ਨਾ ਤਾਂ ਇਹ ਸਾਨੂੰ ਰੋਟੀਆਂ ਦਿੰਦੀ ਐ ਤੜਕੇ ਜਿੰਦਰਾ ਲਾ ਕੇ ਉੱਠ ਜਾਂਦੀ ਆ ਤੈਨ ਅਸੀਂ ਭੈਣ ਭਰਾ ਤਿੰਨੇ ਹੀ ਦਾਦਾ ਦਾਦੀ ਕੋਲ ਰਹਿੰਨੇ ਆ ਇਹਦਾ ਗਈ ਦਾ ਨਹੀਂ ਪਤਾ ਇਹਦਾ ਆਈ ਦਾ ਨਹੀਂ ਪਤਾ ਇੱਥੋਂ ਜਾ ਵੜਦੀ ਆ ਇੱਥੇ ਹੀ ਬਹਿ ਜਾਂਦੀ ਆ ਤੇ ਇੱਥੇ ਹੀ ਇਹਨੂੰ ਕੋਈ ਛਾੜ ਜਾਂਦਾ ਨਾ ਤਾਂ ਇਹ ਸਾਨੂੰ ਦੱਸ ਕੇ ਜਾਂਦੀ ਵੀ ਅਸੀਂ ਕਿ ਮੈਂ ਕਿੱਥੇ ਚੱਲੀ ਆ ਐਂ ਕਰਦੀ ਕਰਨ ਨੂੰ ਇਹਦੇ ਫੋਨ ਲੱਗਿਆ ਹੁੰਦਾ ਗੱਲਾਂ ਪਤਾ ਨਹੀਂ ਇਹ ਕਹੂਗੀ ਮੇਰੇ 25 ਕਿੱਲਿਆਂ ਵਾਲਾ ਰੱਖਿਆ ਮੇਰੇ ਨਾਲ ਜੱਟਾ ਬੁਲਟਾ ਉਹਦੇ ਕੋਲੇ ਯੋਹਾ ਫਲਾਨਾ ਢਮਕਾ ਉਹਦੇ ਨਾਲ ਕਹਿੰਦੀ ਆ ਇਹ ਇਹ ਗੱਲਾਂ ਕਹਿੰਦੀ ਆ ਇਹ ਮੇਰੇ ਕੋਲ ਰਿਕਾਰਡਿੰਗ ਵੀ ਹੈਗੀ ਆ ਇਹਦੀ ਇਹ ਗੱਲਾਂ ਕਹਿੰਦੀ ਵੀ ਮੇਰਾ ਜੱਟ ਰੱਖਿਆ ਹੈਗਾ 25 ਕਿੱਲਿਆਂ ਵਾਲਾ ਬੋਲਟਾ ਪਾਪਾ ਤੁਹਾਡਾ ਸਹੀ ਹੈ ਠੀਕ ਹੈ ਤੁਹਾਨੂੰ ਪਿਆਰ ਦਿੰਦਾ ਅਸੀਂ ਨਾ ਰਹਿੰਦੇ ਆ ਸਾਨੂੰ ਪੈਸੇ ਵੀ ਭੇਜਦਾ ਮਹੀਨੇ ਤੋਂ ਇਹ ਤਾਂ ਸਾਨੂੰ ਨਾ ਪੁੱਛਦੀ ਐ ਵੀ ਤੁਸੀਂ ਕਿਵੇਂ ਹੋ ਠੀਕ ਹੋ ਜਾਂ ਕਿਵੇਂ ਹੋ ਇਹ ਤਾਂ ਡੱਕਾ ਨਹੀਂ ਪੁੱਛਦੀ ਨਾ ਇਹਨੂੰ ਭੈਣ ਦੀ ਫਿਕਰ ਆ ਮੇਰੀ ਦੀ ਨਾ ਇਹਨੂੰ ਛੋਟੇ ਮੁੰਡੇ ਦੀ ਨਾ ਮੇਰੀ ਇਹ ਤਾਂ ਕਹਿ ਦਿੰਦੀ ਤੁਸੀਂ ਮੇਰੇ ਲਈ ਮਰ ਗਏ ਅਜੇ ਤੋਂ ਕਹਿੰਦੀ ਜਦੋਂ ਤਾਂ ਕੇਸ ਚੱਲਿਆ ਆ ਦਾਦਾ ਦਾਦੀ ਪਿਆਰ ਕਰਦੇ ਆ ਹਾਂਜੀ ਦਾਦਾ ਦਾਦੀ ਨਾਲ ਹੀ ਰਹਿਣਾ ਮੈਂ ਤਾਂ ਜੁੱਧਾ ਜੰਮਿਆਗਾ ਮੈਂ ਤਾਂ ਉਦੋਂ ਦਾ ਹੀ ਉਹਨਾਂ ਨਾਲ ਹੀ ਰਹਿਣਾ ਮੈਨੂੰ ਤਾਂ ਸੂੰ ਹੀ ਨਹੀਂ ਵੀ ਇਹ ਕੀ ਹੈ ਮੇਰੀ ਕੀ ਲੱਗਦੀ ਆ ਇਹ ਮੈਂ ਤਾਂ ਪਤਾ ਹੀ ਨਹੀਂ ਵੀ ਇਹ ਕੌਣ ਆ ਇਹ ਤੁਹਾਨੂੰ ਪਤਾ ਨਹੀਂ ਤੁਹਾਡੀ ਮੰਮੀ ਹੈ ਤੁਹਾਨੂੰ ਐ ਨਹੀਂ ਪਤਾ ਮੰਮੀ ਹੋਊਗੀ ਪਰ ਜੇ ਪਾਲਦੀ ਮੈਂ ਫੇਰ ਮੰਮੀ ਕਹਿੰਦਾ ਜੇ ਮੈਨੂੰ ਇਹ ਰੋਟੀਆਂ ਦਿੰਦੀ ਜਾਂ ਮੈਨੂੰ ਨਵਾ ਕੇ ਪਾਉਂਦੀ ਫੇਰ ਇਹਨੂੰ ਮੈਂ ਮੰਮੀ ਕਹਿੰਦਾ ਜਦੋਂ ਮੈਨੂੰ ਪਾਲੇ ਹੀ ਦਾਦੀ ਜਦੋਂ ਮੈਨੂੰ ਰੋਟੀ ਪਾਣੀ ਦਾਦਾ ਦਾਦੀ ਨੇ ਖਵਾਇਆ ਇਹ ਮੇਰੀ ਕੀ ਲੱਦੀ ਆ ਮੈਂ ਤਾਂ ਇਹਨੂੰ ਜਾਣਦਾ ਹੀ ਨਹੀਂ ਬਾ ਸਿੱਧੀ ਜੀ ਗੱਲ ਆ ਇੱਕ ਕਲਾਸ ਪੜਦੇ ਤੁਸੀਂ ਮੈਂ 10ਵੀਂ ਚ ਪੜਦਾ ਹੀ ਮੈਂ ਜਾਣਦਾ ਵੀ ਮੈਨੂੰ ਦਾਦਾ ਦਾਦੀ ਪਾਲਦੇ ਆ ਤੇ ਮੈਂ ਦਾਦਾ ਦਾਦੀ ਨਾਲ ਹੀ ਆ ਇਹ ਮੇਰੀ ਕੁਛ ਨਹੀਂ ਲੱਗਦੀ ਡੈਡੀ ਮੇਰਾ ਬਾਹਰ ਰਹਿੰਦਾ ਹੀ ਉਹਦੇ ਨਾਲ ਮੇਰੀ ਚੰਗੀ ਬੰਦੀ ਆ ਹੀ ਡੈਡੀ ਮੇਰਾ ਮੈਨੂੰ ਸਮੇਂ-ਸਾਰ ਪੈਸੇ ਭੇਜ ਦਿੰਦਾ ਹੀ ਇਹ ਨਾ ਸਾਨੂੰ ਪੁੱਛੇ ਨਾ ਕੁਛ ਕਰੇ ਇਹਦੇ ਨਾਲ ਸਾਡੀ ਜਮੇ ਹੀ ਖਤਮ ਆ ਹੀ ਲੱਗ ਤੁਹਾਨੂੰ ਤੁਹਾਡਾ ਜਮ ਫੁੱਫੜ ਆ ਤੁਹਾਨੂੰ ਫੁੱਫੜ ਪੁੱਪੜ ਨਾ ਕਿਵੇਂ ਹੁਣ 7 ਡੱਗ ਪੀਸੀ ਸਾਡੀ ਅਸੀਂ ਪੁੱਪੜ ਕੋਲ ਹੀ ਗਏ ਬੈਠੇ ਆਂ ਨਾ ਤਾਂ ਸਾਨੂੰ ਇਹਨੇ ਪੁੱਛਿਆ ਵੀ ਤੁਹਾਨੂੰ ਕਿੱਥੇ ਭਾਈ ਇਹੋਂ ਫਲਾਨਾ ਟਮਕਾ ਇਹਨੇ ਪੁੱਛਿਆ ਸਾਨੂੰ ਫੁੱਫੜ ਦੇ ਘਰੇ ਹੀ ਅਸੀਂ ਰਹਨੇ ਆਂ ਜੇ ਕੁੜੀ ਕੁੜੀ ਬੈਠੀ ਕੁੜੀ ਦੇ ਸੱਟ ਵੱਜ ਗਈ ਸੀਗੀ ਸਰ ਤੇ ਇੱਥੇ ਟੰਕ ਕੇ ਆਈ ਉਹਦੇ ਉਹ ਵੀ ਭੂਆ ਕੇ ਘਰੇ ਆਈ ਫੁੱਫੜ ਉਹਦਾ ਇਲਾਜ ਕਿ ਨਹੀਂ ਕਰਾਇਆ ਉਹਦਾ ਇਲਾਜ ਵੀ ਫੁੱਫੜ ਨੇ ਤੇ ਡੱਢ ਨੇ ਪੈਸੇ ਭੇਜੇ ਸੀਗੇ ਫੁੱਫੜ ਨੇ ਇਲਾਜ ਕਰਾਇਆ ਤੇ ਫੁੱਫੜ ਦੇ ਮੁੰਡੇ ਨੇ ਚੱਕੀ ਧਰੀ ਆਈ ਜਦੋਂ ਉਹਨੂੰ ਲੈ ਕੇ ਗਿਆ ਫੁੱਫੜ ਦਾ ਮੁੰਡਾ ਹੀ ਲੈ ਕੇ ਗਿਆ ਤੁਹਾਡਾ ਬੇਟਾ ਹੀ ਕਹਿ ਰਿਹਾ ਪ੍ਰਵੀਨ ਵੀ ਮੈਨੂੰ ਇਹ ਨਹੀਂ ਪਤਾ ਕਿ ਮੇਰੀ ਮੰਮੀ ਆ ਇਹ ਚਲੋ ਕੋਈ ਨਹੀਂ ਵੀਰ ਜੀ ਬੱਚੇ ਕਹਿਣ ਜੋਗੇ ਹੋਗੇ ਸ਼ਾਵਾਸ਼ ਇਹਨਾਂ ਦੀ ਮੈਂ ਪਾਲ ਕੇ ਏਡੇ ਏਡੇ ਕਰਤੇ ਮੈਨੂੰ ਕੋਈ ਟੈਨਸ਼ਨ ਨਹੀਂ ਮੈਂ ਤਾਂ ਇਹ ਖੁਸ਼ੀ ਮੰਨਦੀ ਆ ਵੀ ਮੇਰੇ ਪੁੱਤ ਮੈਨੂੰ ਇੰਨੀ ਗੱਲ ਕਹਿਣ ਜੋਗੇ ਹੋਗੇ ਮੈਨੂੰ ਇਹਨਾਂ ਦੀ ਗੱਲਾਂ ਤੋਂ ਕੋਈ ਇਤਰਾਜ਼ ਨਹੀਂ ਬਸ ਜੋ ਮੈਨੂੰ ਜਿਹੜੇ ਮੇਰੇ ਨਾਲ ਆਪੋਸ ਕਰ ਰਹੇ ਆ ਬਸ ਉਹਨਾਂ ਜਿਹੜੇ ਸਾਡੇ ਪਰਿਵਾਰ ਦੇ ਜੀ ਆ ਬੱਚਿਆਂ ਨੂੰ ਮੈਂ ਕੁਝ ਨਹੀਂ ਕਹਿਣਾ ਬੱਚੇ ਅੱਦੂ ਵੀ ਵੱਧ ਮੈਨੂੰ ਕੁਛ ਮਰਜ਼ੀ ਬੋਲ ਦੇਣ ਉਹ ਮੇਰੇ ਢਿੱਡ ਦੇ ਜੰਮਿਆ ਮੈਂ ਉਹਨਾਂ ਨੂੰ ਕੁਝ ਨਹੀਂ ਕਹਿ ਸਕਦੀ ਇਹ ਕੀ ਗੱਲ ਬਾਤ ਹੈ ਕਿਸ ਤਰ੍ਹਾਂ ਮਕਾਨ ਡਿੱਗਿਆ ਕੀ ਗੱਲ ਆ ਵੀਰੇ ਮੈਂ ਤਾਂ ਆਪਦੀ ਦਾਦੀ ਦੇ ਭੋਗ ਤੇ ਗਈ ਸੀਗੀ ਠੀਕ ਆ ਤੇ ਮੰਮੀ ਹੁਣੀ ਕਹਿੰਦੇ ਵੀ ਤੂੰ ਅੱਜ ਰਹਿ ਪਾ ਮੈਂ ਖਾ ਵੀ ਚੱਲ ਮੈਂ ਦੇਖਦੀ ਆ ਸਵੇਰੇ ਮੈਂ ਚਲੀ ਜਾਊਂਗੀ ਜਦੋਂ ਸ਼ਰਾਤ ਨੂੰ 2 ਵਜੇ ਫੋਨ ਆਇਆ ਇਹਨਾਂ ਨੇ ਦੱਸਿਆ ਵੀ ਇਹਦੀ ਛੱਤ ਡਿੱਗੀ ਹੋਈ ਆ ਅਸੀਂ ਸਵੇਰੇ ਆ ਕੇ ਜਦੋਂ ਮੌਕਾ ਵੇਖਿਆ ਤੇ ਛੱਤ ਮੇਰੀ ਡਿੱਗੀ ਪਈ ਸੀ ਸਮਾਨ ਮੇਰਾ ਸਾਰਾ ਟੁੱਟ ਚੁੱਕਿਆ ਸੀਗਾ ਠੀਕ ਐ ਜਦੋਂ ਅਸੀਂ ਬੇਟੀ ਨੂੰ ਕਿਹਾ ਵੀ ਪੁੱਤ ਚਾਹ ਬਣਾ ਕੇ ਦੇ ਜਦੋਂ ਬੱਚੀ ਚਾਹ ਬਣਾਉਣ ਲੱਗੀ ਤਾਂ ਮੇਰੀ ਬੱਚੀ ਦੇ ਉੱਤੇ ਵੀ ਛੱਤ ਆ ਗਈ ਰਸੋਈ ਵਾਲੀ ਠੀਕ ਐ ਅਸੀਂ ਬੱਚੀ ਨੂੰ ਕੱਢਿਆ ਮੇਰੇ ਭੈਣ ਭਰਾਵਾਂ ਨੇ ਬੱਚੀ ਨੂੰ ਕੱਢਿਆ ਠੀਕ ਆ ਮੇਰੇ ਮਾਪੇ ਪੇਕੇ ਇਸ ਘਰ ਦੇ ਵਿੱਚ ਆਰਥ ਆ ਰਿਆ ਸੀ ਮੈਨੂੰ ਮੇਰੇ ਮਾਪੇ ਪੇਕੇ ਨਾਲ ਲੈ ਗਏ ਠੀਕ ਐ ਅਸੀਂ 7-8 ਦਿਨਾਂ ਤੋਂ ਘਰੋਂ ਆਏ ਆ ਅਸੀਂ ਸਮਾਨ ਕੱਢਿਆ ਟੁੱਟਿਆ ਤੇ ਉਦੋਂ ਮਗਰੋਂ ਮੇਰੇ ਪੇਕੇ ਕਹਿੰਦੇ ਵੀ ਇੱਥੇ ਪਲੇਟਾਂ ਪਾ ਕੇ ਚੱਲ ਤੂੰ ਆਵਦਾ ਰਹਿ ਪੀ ਬੱਚੇ ਮੇਰੇ ਪੜਦੇ ਆ ਸਕੂਲ ਦੇ ਵਿੱਚ ਤੇ ਮੇਰੇ ਘਰ ਦੇ ਵਿੱਚ ਜਿੰਨੇ ਸੱਸੋਹਰੇ ਨੰਦੋਈਆ ਨਣਾਣਾ ਇਹ ਕਹਿ ਰਹੇ ਆ ਵੀ ਅਸੀਂ ਘਰ ਦੇ ਵਿੱਚ ਇੱਟ ਨਹੀਂ ਲੱਗਣ ਦੇਣੀ ਵੀਰੇ ਮੈਂ ਇਸ ਘਰ ਦੀ ਨੋਆ ਮੈਨੂੰ ਇਸ ਘਰੇ ਬੈਠੀ ਨੂੰ 18 ਸਾਲ ਹੋ ਗਏ ਆ ਮੈਂ ਆ ਕੋਰਟ ਦੇ ਵਿੱਚ ਕੇਸ ਚੱਲਦਾ ਜਦੋਂ ਮੈਨੂੰ ਜੱਸਾਬ ਕਹਿਣਗੇ ਮੈਂ ਉਦੋਂ ਚਲੀ ਜਾਊਂਗੀ ਉਦੋਂ ਪਹਿਲਾਂ ਵੀਰ ਮੈਂ ਇਸ ਘਰ ਦੇ ਵਿੱਚੋਂ ਪੈਰ ਨਹੀਂ ਪੜ ਸਕਦੀ ਨਹੀਂ ਜਿਹੜਾ ਤੁਹਾਡੇ ਸਹੁਰਾ ਪਰਿਵਾਰ ਕਹਿ ਰਿਹਾ ਵੀ ਤੁਸੀਂ ਇੱਟ ਨਹੀਂ ਲਾ ਸਕਦੇ ਕਾਰਨ ਕੀ ਆ ਕਾਰਨ ਕੀ ਉਹਦਾ ਇਸ ਕਾਰਨ ਦਾ ਵੀਰੇ ਮੈਨੂੰ ਕੁਝ ਨਹੀਂ ਪਤਾ ਹਜੇ ਤਾਈਂ ਕੁਝ ਵੀ ਨਹੀਂ ਪਤਾ ਤੁਹਾਡੇ ਘਰ ਵਾਲੇ ਦੇ ਨਾਲ ਤੁਹਾਡਾ ਕੇਸ ਚੱਲਦਾ ਕੋਰਟ ਦੇ ਵਿੱਚ ਮੇਰੇ ਘਰ ਵਾਲਾ ਜਨਾਨੀ ਲੈ ਕੇ ਬਠਿੰਡੇ ਰਹਿ ਰਿਹਾ ਤੇ ਮੇਰੇ ਤੋਂ ਮਗਰੋਂ 2 ਦਿਨ ਉਹਨੇ ਜੈਤੋ ਦੇ ਵਿੱਚ ਵੀ ਗੇੜੇ ਕੱਢਿਆ ਜਨਾਨੀ ਨੂੰ ਲੈ ਕੇ ਵੀ ਉਹਨੂੰ ਜੱਜ ਸਾਹਿਬ ਨੇ ਮਨਜ਼ੂਰੀ ਦਿੱਤੀ ਆ ਵੀ ਉਹ ਜਨਾਨੀ ਲੈ ਕੇ ਇੱਥੇ ਰਵੇ ਤੇ ਸਾਨੂੰ ਕੋਈ ਅਥਾਰਟੀ ਨਹੀਂ ਅਸੀਂ ਵੀ ਆਪਦੇ ਬੱਚੇ ਲੈ ਕੇ ਇੱਥੇ ਬੈਠੇ ਆਂ ਵੀ ਇਹਨਾਂ ਤੇ ਬੰਦ ਹੀ ਕਾਰਵਾਈ ਕੀਤੀ ਜਾਵੇ ਤੁਹਾਡੇ ਬੱਚੇ ਕਿੰਨੇ ਆ ਮੇਰੇ ਬੱਚੇ 3 ਨਾ ਵੀਰੇ ਬੇਟਾ ਤੇ ਬੇਟੀ ਮੇਰੇ ਇੱਥੇ ਆ ਸਾਸੂਰੇ ਕੋਲੇ ਛੋਟਾ ਬੇਟਾ ਮੈਂ ਨਾਲ ਲੈ ਕੇ ਗਈ ਹੋਈ ਆ ਇਹ ਜਿਹੜੇ ਮਕਾਨ ਚ ਆਪਾਂ ਇਸ ਵਕਤ ਖੜੇ ਇਹ ਤੁਹਾਡੀ ਵੰਡ ਚ ਆਇਆ ਜਾਂ ਤੁਹਾਡੇ ਕੋਈ ਧੌਰ ਜਾਂ ਜੇਠ ਹੁੰਦਾ ਉਹਨਾਂ ਦੇ ਵੀ ਹਿੱਸਾ ਵਿੱਚ ਮੰਨਦਾ ਇਹ ਕੋਈ ਗੱਲ ਨਹੀਂ ਵੀਰੇ ਬੰਨਦਾ ਤਾਂ ਅਸੀਂ ਉਸ ਹਿੱਸੇ ਦੀ ਗੱਲ ਨਹੀਂ ਕਰਦੇ ਮੈਂ ਤਾਂ ਸਿਰਫ ਆਪਦੇ ਕਮਰੇ ਦੀ ਗੱਲ ਹੀ ਕੀਤੀ ਹੈ ਤੁਹਾਨੂੰ ਵੰਡਾ ਇੱਕ ਕਮਰਾ ਹੁੰਦਾ ਜਨਕੀ ਹਾਂਜੀ ਮੈਨੂੰ ਤੁਸੀਂ ਉਸ ਤੇ ਜਨਕੀ ਦੂਰੀ ਮੁਰੰਮਤ ਕਰਕੇ ਪਾਉਣਾ ਚਾਹੁੰਦੇ ਹੋ ਹਾਂਜੀ ਮੈਂ ਪਾਉਣਾ ਚਾਹੁੰਦੀ ਹਾਂ ਹਾਂਜੀ ਮੈਨੂੰ ਮੇਰਾ ਕਮਰਾ ਪਾਉਣ ਦਿੱਤਾ ਜਾਵੇ ਜਦੋਂ ਮੈਨੂੰ ਜੱਸ ਸਾਹਿਬ ਕਹਿਣਗੇ ਮੈਂ ਆਪਦਾ ਸਮਾਨ ਚੱਕ ਕੇ ਕਮਰਾ ਛੱਡ ਕੇ ਚਲੀ ਜਾਊਂਗੀ ਉਸ ਤੋਂ ਪਹਿਲਾਂ ਮੈਂ ਜੱਸ ਸਾਹਿਬ ਤੋਂ ਬਿਨਾ ਜਮਾਂ ਨਹੀਂ ਜਾ ਸਕਦੀ ਜੇ ਤੁਹਾਡਾ ਹੁਣ ਸਹੁਰਾ ਪਰਿਵਾਰ ਆ ਉਹ ਕਿਉਂ ਕਹਿ ਰਿਹਾ ਵੀ ਤੁਸੀਂ ਤੁਹਾਨੂੰ ਕਿਉਂ ਨਹੀਂ ਪਹੁੰਚਦੇ ਤੇ ਤੁਹਾਡਾ ਕੇਸ ਚੱਲਦਾ ਕਰਕੇ ਇਸ ਕਰਕੇ ਕਹਿ ਰਹੇ ਆ ਮੈਨੂੰ ਜੱਜ ਸਾਹਿਬ ਨੇ ਤਾਂ ਕੱਢਿਆ ਨਹੀਂ ਵੀਰੇ ਹੂੰ ਜੱਜ ਸਾਹਿਬ ਨੇ ਤਾਂ ਮੈਨੂੰ ਅੱਜ ਤਾਈਂ ਨਹੀਂ ਕਿਹਾ ਵੀ ਤੁਸੀਂ ਛੱਤ ਥਲ ਉਠੋ ਹੂੰ ਤੇ ਫਿਰ ਇਹ ਜੱਜ ਸਾਹਿਬ ਤੋਂ ਵੱਡੇ ਹੋਗੇ ਹੂੰ ਹੁਣ ਤੁਹਾਡਾ ਇਸ ਵਕਤ ਨੁਕਸਾਨ ਕਿੰਨਾ ਹੋਗਾ ਜੇ ਮੇਰਾ ਮੇਰਾ 4-5 ਲੱਖ ਰੁਪਏ ਦਾ ਨੁਕਸਾਨ ਹੋ ਚੁੱਕਿਆ ਇਸ ਟਾਈਮ ਤੁਸੀਂ ਆਪ ਖੁਦ ਦੇਖ ਸਕਦੇ ਹੋ ਕੈਮਰਾ ਮੈਨੂੰ ਕਹਿੰਦਾ ਸਾਰਾ ਜ਼ਮਾਨ ਦਿਖਾ ਦੇ ਤੁਸੀਂ ਦੇਖੋ ਇਧਰ ਬਿਸਤਰੇ ਲਈ ਕੋਈ ਹਾਲ ਆ ਮੇਰੇ ਘਰ ਦਾ ਆ ਬਿਸਤਰੇ ਆ ਆ ਪਾਂਡਾ ਠਿੱਕਰ ਆ ਠੀਕ ਹੈ ਆ ਮੇਰੀਆਂ ਪੇਟੀਆਂ ਟੁੱਟ ਚੁੱਕੀਆਂ ਆ ਆ ਦੇਖੋ ਵੀਰੇ ਹੁਣ ਮੈਂ ਤੁਸੀਂ ਮੈਨੂੰ ਐ ਦੱਸੋ ਵੀ ਮੈਂ ਜਾਵਾਂ ਕਿਹੜੇ ਰਾਹ ਬਿੜ ਤਾਂ ਜਮੀ ਸਾਮਾਨ ਬਚੇ ਨਹੀਂ ਗੱਲ ਕਰਕੇ ਤਾਂ ਕੋਈ ਹਾਂਜੀ ਕੁਝ ਵੀ ਨਹੀਂ ਬਚਿਆ ਵੀਰੇ ਕੁਝ ਵੀ ਨਹੀਂ ਬਚਿਆ ਇਧਰ ਦੇ ਪਾਸੇ ਵੀ ਕੈਮਰਾ ਮੈਨੂੰ ਕਹਿੰਦੇ ਦਿਖਾ ਦੇ ਜੋ ਲੀੜੇ ਕੱਪੜੇ ਸੀ ਸਾਰੇ ਇਸ ਵਕਤ ਭੇਜ ਕੇ ਖਰਾਬ ਹੋ ਗਏ ਆ ਤੇ ਤੇ ਮੇਰੇ ਮੰਜੇ ਰੁੜ ਚੁੱਕੇ ਆ ਫਰੇਜ ਜੈ ਫਰੇਜ ਬਈ ਕੁਛ ਵੀ ਨਹੀਂ ਰਿਹਾ ਸਾਡੇ ਕੋਲੇ ਕੱਪੜੇ ਵੀ ਨਹੀਂ ਪਾਉਣ ਨੂੰ ਬੱਚਿਆਂ ਦੇ ਸਾਰਾ ਕੁਝ ਏ ਟੂ ਜ਼ेड ਚੂਰੋ ਚੂਰੋ ਚੂਰ ਹੋਇਆ ਮੈਨੂੰ ਨਹੀਂ ਪਤਾ ਸਿੱਟਿਆ ਗਿਆ ਮੈਨੂੰ ਨਹੀਂ ਪਤਾ ਰੱਬ ਨੇ ਸਿੱਟਿਆ ਮੈਨੂੰ ਨਹੀਂ ਪਤਾ ਕਿਸੇ ਦੁਨੀਆ ਨੇ ਸਿੱਟਿਆ ਮੇਰੇ ਕੋਲ ਕੁਛ ਨਹੀਂ ਹੈ ਹੀ ਨਹੀਂ ਸੀ ਵੀਰੇ ਮੈਂ ਤੁਸੀਂ ਕਿਥੇ ਰਹੇ ਪੇਕੇ ਪਰਿਵਾਰ ਚ ਮੈਂ ਪੇਕਿਆਂ ਦੇ ਸੀ ਹਾਂਜੀ ਬਸ ਵੀਰ ਮੈਂ ਇੱਕੀ ਗੱਲ ਕਹਿਣਾ ਚਾਹੁੰਦੀ ਆ ਵੀ ਬੰਦ ਹੀ ਕਾਰਵਾਈ ਕੀਤੀ ਜਾਵੇ ਮੈਨੂੰ ਮੇਰਾ ਮਕਾਨ ਦਵਾਈ ਜਾਵੇ ਬਸ ਇਹ ਕਮਰੇ ਬੰਦ ਸੀ ਤਾਂ ਡਿੱਗਣ ਦਾ ਕਾਰਨ ਹੈ ਦੀ ਦੇਖ ਰੇਖ ਨਹੀਂ ਹੋ ਸਕੀ ਵੀਰ ਜੀ ਜਦੋਂ ਅਸੀਂ ਇੱਥੇ ਰਹਿੰਦੇ ਸੀ ਉਦੋਂ ਤਾਂ ਇੰਦਾ ਨਹੀਂ ਕੋਈ ਪ੍ਰੋਬਲਮ ਹੀ ਨਹੀਂ ਸੀ। ਹੂੰ ਫਿਰ ਇੱਕ ਰਾਤ ਦੇ ਵਿੱਚ ਵੀ ਕਿਵੇਂ ਡਿੱਗ ਪਿਆ? ਅਸੀਂ ਇੱਥੇ ਡੇਲੀ ਪੰਨੇ ਆ। ਹੂੰ ਸਾਨੂੰ ਵੀ ਮਾੜਾ-ਮੋਟਾ ਪਤਾ ਲੱਗਣਾ ਚਾਹੀਦਾ ਸੀ ਵੀ ਇਹ ਕਮਰਾ ਟੇਡਾ ਹੋ ਚੁੱਕਿਆ। ਸਾਨੂੰ ਤਾਂ ਪਤਾ ਨਹੀਂ ਅੱਜ ਤਾਈਂ। ਫਿਰ ਇਹ ਛੱਤ ਮਗਰੋਂ 2 ਵਜੇ ਕਿਵੇਂ ਡਿੱਗੀ ਆ? ਹੂੰ ਇਹ ਫਿਰ ਹੁਣ ਪਰਮਾਤਮਾ ਨੂੰ ਪਤਾ। ਹੂੰ ਜੀ ਜੀ ਇੱਧਰ ਵੀ ਗੱਲ ਕਰ ਲੈਣੇ ਆ ਤੁਸੀਂ ਆਜੋ ਅੱਗੇ ਆਜੋ। ਤੁਹਾਡੀ ਬੇਟੀ ਐ? ਹਾਂਜੀ। ਕੀ ਗੱਲ ਬਾਤ ਆਏ? ਗੱਡਵਾਤ ਵਾਸੇ ਦਾਦੀ ਦਾ ਭੋਗ ਸੀਗਾ ਉੱਥੇ ਗਏ ਸੀਗੇ ਇਹ ਆਉਣ ਲੱਗੇ ਸੀ ਅਸੀਂ ਇਹਨਾਂ ਨੂੰ ਰੱਖ ਲਿਆ ਅਸੀਂ ਕਿਹਾ ਨਹੀਂ ਜਾਂਦੇ ਨੇ ਕਹਿੰਦੀ ਮੈਂ ਜਾਣਾ ਮੈਂ ਕਿ ਨਹੀਂ ਜਾਣਾ ਮੁੜ ਕੇ ਰਾਤ ਨੂੰ ਛੱਤ ਡੱਗ ਪੀ ਮੇਰਾ ਬੇਟਾ ਆਇਆ ਨਾਲ ਨੋਹ ਆਈ ਅਸੀਂ ਆਏ ਫਿਰ ਆਏ ਤੇ ਉਹ ਮੁੜ ਕੇ ਚਾਹ ਬਣਾਉਣ ਲੱਗੀ ਗੁੜੀਆਂ ਦੋਤੀ ਆਪਣੀ ਮੁੜ ਕੇ ਰਸੋਈ ਦੀ ਛੱਤ ਡੱਗ ਪੀ ਮੁੜ ਕੇ ਛੱਤ ਥੱਲੋਂ ਇਹ ਭੈਣ ਜੀ ਤੇ ਕਹਿਣ ਵੀ ਕੁੜੀ ਬਾਹਰ ਜਾਂਦੀ ਨਹੀਂ ਇਹ ਕਹਿਣ ਬਾਹਰ ਨੂੰ ਗਈ ਆ ਮੁੜ ਕੇ ਅੰਦਰੋਂ ਅਸੀਂ ਕੁੜੀ ਕੱਢੀ ਕੁੜੀ ਕੱਢ ਕੇ ਹਸਪਤਾਲ ਲੈ ਕੇ ਕੋਈ ਇੱਥੋਂ ਦੇ ਕਿਸੇ ਨੇ ਹੱਥ ਨਹੀਂ ਪਾਇਆ ਇਹ ਇੰਨੇ ਕਰ ਲਾਈ ਗਏ ਮੇਰਾ ਦੋਸਤ ਮੁੰਡਾ ਤੇ ਮੇਰੀ ਨੋ ਤੇ ਮੇਰੀ ਕੁੜੀ ਕੁੜੀ ਦੇ ਦੰਦੜਾਂ ਪੈਣ ਲੱਗ ਪਿਆ ਕਿਸੇ ਨੇ ਹੱਥ ਨਹੀਂ ਲਾਇਆ ਇੱਥੋਂ ਇੱਕ ਬਾਈ ਆਇਆ ਵਿਚਾਰਾ ਉਹਨੇ ਹੈਲਪ ਕਰਾਈ ਮੁੜ ਕੇ ਜਾ ਕੇ ਦਾਖਲ ਕਰਤੀ ਦਾਖਲ ਕਰਕੇ ਮੁੜ ਕੇ ਚਾਲੂ ਜੇ ਟਾਂਕ ਟੁੰਕੇ ਲਾਤੇ ਮੁੜ ਕੇ ਉਹ ਕਹਿੰਦੇ ਚੱਲ ਵੀ ਉੱਥੇ ਦਾਖਲ ਕਰਤੀ ਮੁੜ ਕੇ ਕਹਿੰਦੇ ਚੱਲ ਘਰੇ ਲੈ ਜਾ ਉਸੇ ਘਰੇ ਲੈ ਆਏ ਮੁੜ ਕੇ ਉਸ ਬੇਟੀ ਨੂੰ ਨਾਲ ਹੀ ਲੈ ਗਏ ਵੀ ਕਿਤੇ ਖੜਨ ਥਾਂ ਤਾਂ ਹੈ ਨਹੀਂ ਸੋਨ ਸਾਰਾ ਕੁਝ ਭੱਜ ਟੁੱਟ ਗਿਆ ਕੁਝ ਵੀ ਨਹੀਂ ਬਚਿਆ ਵਿਚਾਰੀ ਦਾ ਇਹਦਾ ਬਸ ਕਮਰਾ ਪਾਇਆ ਜਾਵੇ ਜਿਹੜੋ ਸਾਨੂੰ ਜੱਜ ਸਾਹਿਬ ਨੇ ਕਹਿਤਾ ਅਸੀਂ ਕਿਸੇ ਨੂੰ ਪੁੱਛਣਾ ਨਹੀਂ ਅਸੀਂ ਆਪਦੇ ਲੈ ਜਾਵਾਂਗੇ ਸਮਾਨ ਸਾਰ ਜਿੰਨਾ ਚਿਰ ਸਾਨੂੰ ਉਹ ਨਹੀਂ ਕਹਿੰਦੇ ਉਹਨਾਂ ਚਿਰ ਅਸੀਂ ਕਿਤੇ ਨਹੀਂ ਲੈ ਕੇ ਜਾਣਾ ਬਸ ਫੂਡ ਕਿਉਂ ਪੈ ਗਿਆ ਪਰਿਵਾਰ ਦੇ ਵਿੱਚ ਵਧੀਆ ਹੱਸਦਾ ਵਸਦਾ ਪਰਿਵਾਰ ਸੀ ਬਸ ਪ੍ਰਾਣਾ ਥੋੜਾ ਜਿਹਾ ਸਾਨੂੰ ਇਹ ਵੀ ਨਹੀਂ ਸੀ ਕਿ ਘੱਟ ਪ੍ਰਾਣਾ ਵੀ ਨਹੀਂ ਸੀਗਾ ਘੱਟ ਕੋਈ ਕੋੜ ਮਸਾਕਾਂ ਨੂੰ ਨਹੀਂ ਅਸੀਂ ਮਾੜੀ ਕਹਿੰਦੇ ਉਸ ਕੁੜੀ ਵੀ ਥੋੜਾ ਜਿਹਾ ਕਰਨ ਲੱਗ ਪੇ ਪਰੌਣਾ ਵੀ ਕਰਨ ਲੱਗ ਪਿਆ। ਹਮ ਅਸੀਂ ਕਿਹਾ ਵੀ ਸਾਨੂੰ ਇਹਨਾਂ ਦੇ ਛੋਟਾ ਪਰੌਣਾ ਛੋਟੀ ਕੁੜੀ ਉਹਨਾਂ ਨੇ ਨੀ ਕਿ ਕਰੀ ਸਾਨੂੰ ਮਾੜਾ ਮਾੜਾ ਚੰਗਾ ਕਿਹਾ। ਸਾਨੂੰ ਵੱਡਾ ਪਰੌਣਾ ਕਹਿ ਦਿੰਦਾ ਮਾੜਾ ਚੰਗਾ। ਅਸੀਂ ਉਹਦਾ ਕਰੀ ਨਾਂ ਨਹੀਂ ਰਾਇ ਇਹ ਕਹਿਣ ਲੱਗ ਪਿਆ ਪਹਿਲਾਂ ਕਹਿੰਦਾ ਰਿਹਾ ਕਹਿੰਦਾ ਵੀ ਇਹ ਮੈਂ ਮਾਰੂੰਗਾ। ਹਮ ਅਸੀਂ ਇਹਨੂੰ ਕਿਹਾ ਕੋਈ ਨਹੀਂ ਤੈਨੂੰ ਜਦੋਂ ਮਾਰਨਗੇ ਅਸੀਂ ਹੈਗੇ ਆਂ। ਤੂੰ ਬੇਤੜਕ ਨਾ ਰਹਿ। ਇਹ ਕਹਿਣ ਲੱਗ ਪਿਆ ਅਸੀਂ ਮੈਂ ਰਹਿਣ ਨਹੀਂ ਦੇਣਾ ਵਸਣ ਦੇਣਾ ਇੱਥੇ ਫੇਰ ਹੱਥੋਂ ਪਾਈ ਹੋ ਜਾਂਦੇ ਸੀ। ਅਸੀਂ ਫੇਰ ਵੀ ਕਿਹਾ ਕੋਈ ਗੱਲ ਨਹੀਂ ਤੂੰ ਬੈਠੀ ਰਹਿ ਜਿੱਦੇ ਬਸ ਆ ਗੱਲ ਆ ਉਹ ਪ੍ਰਾਣਾ ਬਾਹਰ ਰਹਿ ਰਿਆ ਪਤਾ ਨਹੀਂ ਰੱਬ ਜਾਣੇ ਬੁੜੀ ਰੱਖੀ ਆ ਕਿ ਲੋਕੀ ਐਵੇਂ ਕਰਦੇ ਆ ਇਹ ਨਹੀਂ ਸਾਨੂੰ ਪਤਾ ਕਿੱਥੇ ਰਹਿ ਰਿਆ ਕਿੱਥੇ ਨਹੀਂ ਰਹਿ ਰਿਆ ਸਾਨੂੰ ਬਸ ਆ ਸਾਡੇ ਕੋਲੇ ਵੀ ਵਿਚਾਰੀ ਉਹ ਮਾਰਨ ਦਾ ਕਿਉਂ ਕਹਿ ਰਿਆ ਸੀ ਵੀ ਮੈਂ ਤੈਨੂੰ ਮਾਰ ਦੂੰ ਜੀ ਬਸ ਪਤਾ ਹੀ ਕੋਈ ਨਹੀਂ ਬਸ ਇੱਥੇ ਵਸਣ ਨਹੀਂ ਦਿੰਦੇ ਸੀਗੇ ਇੱਥੇ ਕਹਿੰਦੇ ਰਹਿਣ ਨਾ ਵੀ ਅਸੀਂ ਰਾਵਾਂਗੇ ਇੱਥੇ ਰਹਿਣ ਨਹੀਂ ਦਿੰਦੇ ਸੀਗੇ ਇਹ ਤਾਂ ਵਿਚਾਰੀ ਜ਼ਰਤ ਨਾਲ ਹੀ ਵਸੀ ਆਈ ਆ ਇਹਦੇ ਇਹਨਾਂ ਦੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ ਇਹਦੇ ਵਿਆਹ ਨੂੰ ਹੋ ਗਿਆ 18 ਸਾਲ ਹੋ ਗਿਆ 8 ਸਾਲ ਹਾਂਜੀ ਕਿ ਬੱਚੇ ਕਿੰਨੇ ਨੇ ਦੇ ਬੱਚੇ ਇਹਦੇ ਦੋ ਬੇਟੇ ਇੱਕ ਬੇਟੀ ਆ ਸੁੱਖਣਾ ਬੱਚਾ ਗੱਭਰੂ ਆ ਇੱਥੇ ਬੈਠਾ ਸੀਗਾ ਹੁਣ ਘਰੇ ਚਲੇ ਆ ਗਿਆ ਬੇਟੀ ਵੀ ਕਿੰਨੀ ਕਿੰਨਾ 14 ਸਾਲਾਂ ਦੀ ਬੇਟੀ ਵੀ ਹਾਂਜੀ ਵਿਆਹ ਤੋਂ ਕਿੰਨੇ ਚਿਰ ਬਾਅਦ ਇਹਨਾਂ ਦਾ ਜਿਹੜਾ ਡਿਸਪੂਟ ਪੈ ਗਿਆ ਸੀ ਵਿਆਹ ਤੋਂ ਬਾਅਦ ਤਾਂ ਇਹਨੂੰ ਹੋ ਗਏ ਸੀਗੇ 4-5 ਸਾਲ ਹੋ ਗਏ ਸੀ 4-5 ਸਾਲ ਬਾਅਦ ਹਾਂਜੀ ਬਸ ਮਾੜਾ-ਮਾੜਾ ਕਰਦੇ ਕਰਦਿਆਂ ਤੋਂ ਬਸ ਕਮੇਟੋ ਤੱਕ ਆ ਗਿਆ ਪਰ ਅਸੀਂ ਫੇਰ ਵੀ ਨਹੀਂ ਕਦੀ ਕੀਤਾ ਅਸੀਂ ਕਿਹਾ ਕੋਈ ਗੱਲ ਨਹੀਂ ਸਾਨੂੰ ਬਹੁਤ ਲੋਕ ਕਹਿੰਦੇ ਸੀ ਪੁਲਿਸ ਲੈ ਜਾਓ ਆ ਦੇ ਜੋ ਅਸੀਂ ਕਿਹਾ ਨਾ ਅਸੀਂ ਕਦੀ ਨਹੀਂ ਇਹਨੂੰ ਕਹਿਣਾ ਸੀ ਕਿਹਣਾ ਉਹਦੇ ਬੱਚੇ ਪਾਲ ਘਰਾਂ ਦੇ ਭਾਂਡੇ ਮਾਂ ਦੀ ਸਪੋਚੇ ਲਾਉਂਦੀ ਸੀ ਪਰ ਇਹਨੇ ਕਦੀ ਸਾਨੂੰ ਜਾ ਕੇ ਵਿਚਾਰਨੇ ਦੋਖਣ ਦਿੱਤਾ ਹੁਣ ਆ ਵਿਚਾਰੀ ਦਾ ਡੱਗ ਪਿਆ ਹੁਣ ਇਹਦਾ ਕਮਰਾ ਪਾਇਆ ਜਾਵੇ ਇੱਥੇ ਆਉਂਦੀਆਂ ਨੂੰ ਰਹਿਣ ਦੀ ਜਗ੍ਹਾ ਮਿਲ ਜਾਵੇ ਇਸ ਵਿਸ਼ੇ ਨੂੰ ਲੈ ਕੇ ਕੋਈ ਤੁਹਾਡੀ ਪੰਚਾਇਤ ਕੱਟੀ ਹੋਈ ਕਿਤੇ ਨਹੀਂ ਪੰਚਾਇਤਤਾਂ ਨੂੰ ਆ ਸਿਉਂਦੇ ਰਹੇ ਆ ਭਾਜੀ ਸਾਡੇ ਮੇਰੇ ਨਾਨਾ ਤੇ ਨੰਦੋਈ ਆਉਂਦੇ ਰਹੇ ਕੋਈ ਇਹਨਾਂ ਨੇ ਨਹੀਂ ਚੰਗੀ ਮਾੜੀ ਸਾਨੂੰ ਕਦੀ ਕਹੀ ਸੀ ਹਰ ਸੇ ਨਹੀਂ ਕਦੀ ਕਹੀ ਸੀ ਯਾਨੀ ਕਿ ਤੁਹਾਡੇ ਜਿਹੜੇ ਕੁੜਮਾ ਉਹਨਾਂ ਵੱਲੋਂ ਤੁਹਾਨੂੰ ਕੋਈ ਸ਼ਿਕਾਇਤ ਨਹੀਂ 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 ਉਹ ਨਹੀਂ ਆਵੇ ਬੱਚੇ ਵਿਚਾਰੇ ਉਹਨਾਂ ਨਾਲ ਕੋਈ ਸ਼ਿਕਾਇਤ ਨਹੀਂ ਤੁਹਾਡੀ ਬੇਟੀ ਹੈ ਹਾਂਜੀ ਹਾਂਜੀ ਮੇਰੀ ਬੇਟੀ ਤੇ ਹੋ ਗਏ 18 ਸਾਲ ਹੋ ਗਏ ਨੂੰ ਜੀ ਤੇ ਵਧੀਆ ਸੀ ਵਧੀਆ ਪਰਿਵਾਰ ਸੀ ਇਹ ਵੀ ਵਧੀਆ ਸੀ ਬਾਅਦ ਚ 4-5 ਸਾਲ ਹੋ ਗਏ ਤੇ ਇਹਨਾਂ ਦਾ ਪਤਾ ਨਹੀਂ ਕੀ ਆਪਸ ਵਿੱਚ ਕੋਈ ਗ੍ਰੇਜ਼ ਝਗੜਾ ਰਹਿੰਦਾ ਸੱਸ ਸੋਹਰੇ ਤੇ ਵਧੀਆ ਬੰਦੇ ਆ ਬਾਅਦ ਚ ਹੁਣ ਸੱਸ ਸੋਹਰੇ ਬਾਅਦ ਚ ਫਿਰ ਮਰਾ ਮੋਟਾ ਸਾਸਰਾ ਇੱਕ ਇਹਨਾਂ ਦੀ ਕੁੜੀ ਜਨਸਾਹਬ ਰਹਿੰਦੀ ਸੀ ਜਨਸਾਹਬ ਜਗਾ ਵੇਚ ਕੇ ਇਹਨਾਂ ਨੇ ਫਿਰ ਇੱਥੇ ਨਾਲ ਹੀ ਪਤਾ ਬਣਾ ਕਰ ਇੱਥੇ ਜਗਾ ਦੁਆ ਤੀ ਇੱਥੇ ਉਹਦੇ ਕੋਲ ਰਹਿੰਦੀ ਐ ਉਹ ਵੀ ਉਹ ਵੀ ਕੁੜੀ ਤੇ ਉਹਦਾ ਘਰ ਵਾਲਾ ਉਹ ਦੋਨੇ ਵੀ ਤੰਗ ਪ੍ਰੇਸ਼ਾਨ ਤੰਗ ਪ੍ਰੇਸ਼ਾਨੀ ਵਾਲਾ ਕਰਦੇ ਆ ਵੇ ਇੱਥੇ ਤੇ ਬਹੁਤ ਤੰਗ ਪ੍ਰੇਸ਼ਾਨ ਕਰਦੇ ਆ ਕਰਕੇ ਜੀ ਕੁਝ ਕਹਿਣਾ ਚਾਹੋ ਨੇ ਤੁਸੀਂ ਵੀ ਨਹੀਂ ਨਹੀਂ ਸਰ ਇਹ ਹੈ ਉਸ ਲੜਕੀ ਦੀ ਸੱਸ ਸਹੁਰਾ ਪਰਿਵਾਰ ਹੈ ਹਾਂ ਪਹਿਲਾ ਪੱਖ ਆਪਾਂ ਸੁਣਿਆ ਮਾਤਾ ਕਹਿ ਰਹੀ ਸੀ ਕਿ ਸਾਡੀ ਗੱਲ ਵੀ ਰੱਖਿਓ ਤੁਸੀਂ ਵਿੱਚ ਅਸੀਂ ਆਖਿਆ ਤੁਸੀਂ ਬੈਠੋ ਪਹਿਲਾਂ ਉਹਨਾਂ ਨੂੰ ਦੱਸ ਲੈਂਦੇ ਤੁਹਾਡਾ ਵੀ ਪੱਖ ਲਾਵਾਂਗੇ ਕੀ ਗੱਲ ਬਾਤ ਹੈ ਜਿਹੜਾ ਉਹ ਕਹਿ ਰਹੀ ਹੈ ਕਿ ਮੈਂ ਇਸ ਘਰ ਦੇ ਵਿੱਚ ਵਿਆਹ ਕੇ ਲੈਂਦੀ ਸੀ ਮੇਰਾ ਹੱਕ ਬਣਦਾ ਸੀ ਮੇਰਾ ਬੰਦਾ ਕਿਸੇ ਹੋਰ ਔਰਤ ਨੂੰ ਲੈ ਕੇ ਚਲਾ ਗਿਆ ਨਹੀਂ ਗਿਆ ਸਾਨੂੰ ਨਹੀਂ ਪਤਾ ਇਸ ਗੱਲ ਦੀ ਅਸੀਂ ਨਹੀਂ ਕਹਿੰਦੇ ਉਹ ਤੁਹਾਨੂੰ ਪਤਾ ਜਾਂ ਉਸ ਨੂੰ ਪਤਾ ਹੈ ਉਹ ਕਹਿੰਦੀ ਮੈਂ ਹੁਣ ਉਹ ਇਹ ਕਮਰਾ ਠਹਿ ਗਿਆ ਮੇਰਾ ਉਥੇ ਹੱਕ ਬੰਦਾ ਹੈ ਮੈਂ ਕਮਰਾ ਪਾਉਣਾ ਚਾਹਣੀ ਹੈ ਮੈਨੂੰ ਪਾਉ ਨਹੀਂ ਦਿੱਤਾ ਜਾ ਰਿਹਾ ਕੀ ਗੱਲ ਬਾਤ ਹੈ ਮਾਤਾ ਗੱਲ ਇਹ ਹੈ ਵੀ ਜਦੋਂ ਮੇਰੇ ਮੁੰਡੇ ਦਾ ਇਹਦੇ ਨਾਲ ਕਲੇਸ਼ ਪਿਆ ਉਨੇ ਇਹਦੇ ਮੋਬਾਈਲ ਚੋਤੀ ਰਿਕਾਰਡਿੰਗਾਂ ਪੜੀਆਂ ਤੂੰ ਮੇਰਾ ਨੰਬਰ ਦੇ ਕੇ ਜਾਹੀਂ ਮੈਂ ਤੇਰੇ ਮੁੰਡੇ ਮੇਰੇ ਮੁੰਡੇ ਤੋਂ ਤੇਰੇ ਮੋਬਾਈਲ 'ਤੇ ਸਟਾਉ ਫੇਰ ਉਹ ਸੁਣੀ ਤੇ ਦੱਸੀ ਫੇਰ ਜਾਂ ਜਿਵੇਂ ਸਹੁਰਾ ਪਰਿਵਾਰ ਆ ਸੀ ਮੁੰਡਾ ਸਾਡਾ ਖਾਵੇ ਕਿ ਜਿੱਥੇ ਮਰਜੀ ਵੀ ਸਾਡੇ ਨਾਲ ਹੀ ਰੈਂਦੀ ਬਣਾ ਕੇ ਜਦੋਂ ਜੀ ਕਰਦਾ ਮੇਰੀਆਂ ਕੁੜੀਆਂ ਨੂੰ ਗਾਲਾਂ ਕੱਢਦੀ ਐ ਜਦੋਂ ਜੀ ਕਰਦਾ ਮੇਰੀਆਂ ਧੀਆ ਨੂੰ ਕੱਢਦੀ ਐ ਤੇ ਨਾ ਮੇਰੇ ਜਵਾਈ ਦਾ ਲਿਆ ਜਾਂਦਾ ਵੀ ਮਾਰ ਦੂੰ ਜਦੋਂ ਸਾਨੂੰ ਇਹ ਥਾਣੇ ਚਕਾ ਦਿੰਦੀ ਸੀ ਉਹਨਾਂ ਦਾ ਸੀ ਮੈਨੂੰ ਕੋਈ ਡਰ ਨਹੀਂ ਫਿਰ ਮੈਂ ਇੱਥੇ ਗੱਲ ਘੁੱਟ ਦੂੰਗਾ ਇੱਥੇ ਮਾਰ ਦੂੰਗਾ ਹੈਨਾ ਉਸ ਤੋਂ ਬਾਅਦ ਜਦੋਂ ਇਹਨਾਂ ਦੀਆਂ ਰਿਕਾਰਡਿੰਗਾਂ ਪੜੀਆਂ ਗਈਆਂ ਮੇਰਾ ਮੁੰਡਾ ਬਠਿੰਡੇ ਰਹਿੰਦਾ ਕਿਤੇ ਨਹੀਂ ਭੱਜਾ ਉਹਦਾ ਤਿੰਨ ਥਾਂ ਹੀ ਕੰਮ ਚੱਲੀ ਜਾਂਦਾ ਠੇਕੇਦਾਰ ਆ ਉਹ ਠੀਕ ਆ ਉਹ ਦੁਵਾਦੋਂ ਨੇ ਇਹਦੇ ਤੇ ਕੇਸ ਕੀਤਾ ਵੀ ਮੈਂ ਇਹ ਰੱਖਣੀ ਨਹੀਂ ਅੱਛਾ ਇਹ ਜਿਹੜੋ ਇਹਦੇ ਕੋਲੇ ਪਹਿਲਾ ਮੁੰਡਾ ਹੋਇਆ ਮਾਂ ਪਿਓ ਦੀ ਇੰਨੀ ਕਮਾਨਦੀ ਐ ਇਹਨੂੰ 11 ਦਿਨਾਂ ਤੇ ਅਸੀਂ ਪੰਜੀਰੀ ਦਿਆਏ ਤੇ ਇੱਕ ਰਾਤ ਹੀ ਰਹੀ ਮਾਪਿਆਂ ਕੋਲੇ ਤੜਕੇ ਆਂਦੀ ਟੀਹੋ ਕੱਲ ਸਾਰੀ ਜਾਉਂਗੇ ਇਹ ਬਾਰਾਂ ਦੇ ਨਾ ਮੁੰਡਾ ਚੱਕ ਲਈ ਮੈਂ ਹੁਣ ਵੱਡੇ ਛੋਟੇ ਦੀ ਪਰੋਂ ਆ ਮੈਂ ਇੱਥੇ ਪੁਆਈ ਵੀ ਪਾਈ ਤੂੰ ਆ ਗਈ ਜਰੂਰ ਪਰ ਤੂੰ ਪੈ ਮੇਰੇ ਕੋਲੇ ਅੱਛਾ ਇਹ ਆਥੋਂ ਨੂੰ ਅਖੇ ਮੈਂ ਤਾਂ ਢੂਈ ਰੁਖਦੀ ਆ ਮੈਂ ਤਾਂ ਬਿਨ ਤੂੰ ਵੀ ਨਾ ਪੈਂਦੀ ਨਹੀਂ ਇਹ ਬੱਚਾ ਲੈ ਕੇ ਉੱਠੇ ਪੈਗੀ ਜੀ ਮੈਂ ਇਹਨੂੰ ਕੁਛ ਨਹੀਂ ਕਿਹਾ ਮੈਂ ਕੀ ਕਹਾਂ ਅੱਛਾ ਛੋਟਾ ਮੇਰਾ ਮੁੰਡਾ ਜਿਉਂਦਾ ਸੀ ਉਹ ਚੱਕ ਕੇ ਕਹਿੰਦਾ ਮਾਂ ਆਹ ਮੁੰਡਾ ਤੂੰ ਪਾਲ ਲਈ ਬਿੱਲੀਆਂ ਨੂੰ ਖਾਦੂ ਆਹ 10 ਦਿਨਾਂ ਦਾ ਚੱਕਿਆ ਵਾ ਮੇਰਾ ਆਪ ਆ ਲਿਆ ਪਿਆ ਹਾਂ ਕੁੜੀ ਹੈ ਜੀ ਇੱਕ ਡਾਂਗੇ ਰੋਟੀ ਇੱਕ ਮੁੰਡੇ ਰਿ ਪਕਾਉਂਦੀ ਐ ਉਹ ਵੀ ਸ਼ਾਮ ਨੂੰ ਤੇ ਆਥ ਨੇ ਨਹੀਂ ਪਕਾਉਗੀ ਤੇ ਫੇਰ ਜਿਹੜਾ ਵੀ ਕੋਈ ਸਾਨੂੰ ਤਾਂ ਗੈਰ ਲੱਗਦਾ ਭਾਵਾਂ ਦੀ ਕੋਈ ਇਹਦੇ ਜਾਣ ਪਛਾਣ ਵਾਲਾ ਹੋਵੇ ਜਿਹਦੇ ਮਗਰ ਇਹਨੇ ਚੜ ਕੇ ਜਾਣਾ ਠੀਕ ਐ ਉਹੀ ਸਾਡੇ ਐਸ ਚੁੰਡ ਤੇ ਛੱਡ ਜਾਂਦਾ ਜੇ ਉਹ ਬੰਦਾ ਸੱਚਾ ਜੀ ਸਾਡੇ ਬਾਾਰ ਚ ਕਿਉਂ ਨਹੀਂ ਛੱਡਦਾ ਹੈ ਉਹ ਉੱਥੇ ਬਾਾਰ ਤੇ ਛੱਡ ਕੇ ਜਾਵੇ ਉਹ ਤਾਂ ਆ ਨਾ ਮੇਰੀ ਜਨਾਨੀ ਰੱਖੀ ਆ ਇਹ ਕਹਿੰਦੀ ਆ ਮੇਰਾ ਬੰਦਾ ਰੱਖਿਆ ਹੱਕਦਾਰ ਥਾਂ ਦੇ ਹੈ ਨਹੀਂ ਨਾ ਇਹ ਦੋਨੇ ਸਮੇ ਵੇ ਆ ਅਸੀਂ ਜੋ ਆਕਾਂ ਨੂੰ ਕੀ ਖਵਾਵਾਂਗੇ ਦੱਸ ਮੈਨੂੰ ਜਿਹੜੇ ਹੁਣ ਪੁੱਤ ਆ ਤੁਹਾਡਾ ਹਾਂ ਤੇ ਇੱਕ ਦੋ ਪੋਤੇ ਇੱਕ ਉਹ ਤੁਹਾਡੇ ਨਾਲ ਆ ਹਾਂ ਮੇਰੇ ਨਾਲ ਆ ਹੁਣ ਇਹ ਧੱਕੇ ਨਾਲ ਮੁੰਡਾ ਲਗਾਇਆ ਵੀ ਆ ਉਹ ਮੇਰੇ ਨਾਲ ਹੀ ਆ ਤਿੰਨੇ ਹੂੰ ਮੈਂ ਬਾਦਦੀ ਆ ਉਹਨਾਂ ਨੂੰ ਅਸੀਂ ਬਾਦਦੇ ਆ ਮੇਰੇ ਘਰਾਂ ਵਾਲਾ ਬੁੜਾ ਤੇ ਆ ਮੈਂ ਆਪਾ ਮੇਰਾ ਸਿਰ ਪਾਟਿਆ ਵੈ 3 ਟੰਕੇ ਮੇਰੇ ਤੇ ਤੱਕ ਤਾ ਤੁਹਾਡੇ ਬੇਟੇ ਕਿੰਨੇ ਬੱਚੇ ਥੀ ਕੋਈ ਬੇਟਾ ਇੱਕ ਬੇਟਾ ਸੀਗਾ ਇਹ ਲੜ ਪਈ ਸੀਗੀ ਉਹ ਸਲਫਾਸਾ ਕਾ ਕੇ ਮਰ ਗਿਆ ਸੀ ਹਾਂ ਦੋ ਬੇਟੇ ਸੀ ਦੋ ਬੇਟੇ ਸੀਗੇ ਇਹ ਹਟਦੀ ਨਹੀਂ ਸੀ ਮੈਨੂੰ ਗਾਲਾਂ ਕੱਢਦੀ ਸੀ ਉਹਨੇ ਉੱਥੇ ਉਸੇ ਵਾਰ ਤੇ ਲਪੜਾ ਮਾਰਿਆ ਤੇ ਜਾ ਕੇ ਲੱਗਿਆ ਸੀ ਉਹ ਸਲਫਾਸਾ ਕਾ ਕੇ ਜੀ ਮਰ ਗਿਆ ਹਾਂ ਤੇ ਉਹ ਦੂ ਬਾਦ ਅਸੀਂ ਤੰਗ ਹੀ ਤੰਗ ਐ ਨਾ ਤਾਂ ਸਾਥੋਂ ਕੋਈ ਕਮਰਾ ਪੈਂਦਾ ਐ ਅਸੀਂ ਤਾਂ ਬੱਚੇ ਹੀ ਪਾਲ ਸਕਦੇ ਆ ਇਕੱਲੇ ਠੀਕ ਐ ਜਿਹੜਾ ਮੇਰੀ ਕੁੜੀ ਦਾ ਇਹ ਨਾਂ ਲੈਂਦੇ ਆ ਕੁੜੀ ਮੇਰੀ ਦੂਰ ਰਹਿੰਦੀ ਆ ਉਹਦਾ ਘਰ ਪਾਇਆ ਸਭ ਕੁਝ ਉਹਦੇ ਘਰੇ ਆਉ ਆਪਦਾ ਖਾਂਦੀ ਐ ਪਰ ਜਦੋਂ ਸਾਡੇ ਘਰੇ ਬੋਲ ਬਲਾਰਾ ਹੁੰਦਾ ਨਾ ਤੁਸੀਂ ਵੀ ਆਗੇ ਤੇ ਉਹ ਵੀ ਆ ਜਾਂਦੇ ਠੀਕ ਐ ਇਹਦਾ ਪਿਓ ਮੁਲਾਜ਼ਮਾ ਥੋੜਾ ਜਿਹਾ ਸਾਡੇ ਤੇ ਤੜੀ ਜਗਾਉਂਦੀ ਆ ਉਹਦੇ ਵਾਂਗੂ ਗਾਲਾਂ ਕੱਢਦੀ ਆ ਗਾਲ ਬੰਦੇ ਨਹੀਂ ਕੱਢਦੇ ਜਿਉਂ ਜੀ ਇਹ ਕੱਢਦੀ ਆ ਬਾਲੇ ਤਾਂ ਨਹੀਂ ਸਾਨੂੰ 50 ਰਈਏ ਨੇ ਫੜਾਇਆ ਟਾਣੇ ਕਢਾ ਲਓ ਉੱਥੇ ਰਵਤਾ ਇਹ ਹੁਣ ਬਈ ਰਵਤਾ ਸੀ ਵੀ ਦੇਵਾਂਗੇ ਅਸੀਂ ਕੰਦ ਨਹੀਂ ਕੱਢਣ ਜਿਵੇਂ ਨਹੀਂ ਕੱਢਣ ਦਿੰਦੇ ਹੱਕ ਸਾਡੇ ਜਾਂ ਸਾਡੇ ਬੱਚਿਆਂ ਦਾ ਹੁਣ ਡਰਾਫਟ ਦੀ ਇਹ ਰਹਿਣਾ ਚਾਵੇ ਰਹਿ ਸਕਦੀ ਹੈ ਇਹ ਸਮਝੌਤਾ ਕਰਨ ਦੋਨੇ ਜੀ ਫਿਰ ਦੋਨੇ ਰਹਿ ਲੈਣ हां ਵੀ ਇਹਨਾਂ ਦਾ ਤੇ ਬੱਚੇ ਵੀ ਇਹਨਾਂ ਦੇ ਤੁਸੀਂ ਕਿੱਥੇ ਲੈ ਕੇ ਜਾਣਾ ਸਹੀ ਗੱਲ ਹੈ ਹਾਂ ਠੀਕ ਹੈ ਨਾ ਮੈਨੂੰ ਰੋਣ ਆਉਂਦਾ ਏ ਜਿਹੀਆਂ ਗੱਲਾਂ ਕਰਕੇ ਇਹ ਛੱਡਣ ਵਾਸਤੇ ਨਹੀਂ ਸੀ ਲਿਆਂਦੀ ਬੜੇ ਜਾਵਾਂ ਨਾਲ ਵਿਆਹ ਕੇ ਲਿਆਂਦੀ ਸੀ ਇਹਦੀ ਕਤੂਤ ਮਾੜੀ ਆ ਫਿਰ ਕੌਟਾਂਗਾ ਪੜੀ ਰਹਿੰਦੀ ਫੜੀਆਂ ਗਈਆਂ ਮੇਰੇ ਕੋਲੇ ਰਹਿੰਦੀ ਉਹ ਬਾਰਾ ਕੁੱਤੀ ਆ ਫਿਰਦੀ ਰਹਿੰਦੀ ਸਾਰੀ ਦਿਣੀ ਪਤਨੀ ਆਉਂਦੀ ਏ 8 ਵਜੇ ਆਉਂਦੀ ਆ ਜਾਂ 9 ਵਜੇ ਆਉਂਦੀ ਆ ਇੱਕ ਦਿਨ 3 ਵਜੇ ਇਹ ਜਾ ਵੀ ਘਰ ਇੱਥੇ ਆ ਪਿਸ਼ਾਬ ਕਰਨ ਉੱਠੇ ਤੇ ਆ ਕੇ ਆਂਦਾ ਮੁੰਡਾ ਦਾ ਕਿਸੀ ਜਾਣਾ ਬਾਹਰ ਖੋਲਦੇ ਮੈਂ ਇਨੀ ਗੱਲ ਹੀ ਕਹੀ ਵੀ ਤੁਸੀਂ ਐਸ ਵੇਲੇ ਕਿੱਥੇ ਜਾਣਾ ਉਦੋਂ ਇਹ ਗਾਣਾ ਨਾ ਛਿੜਪੀ ਇੱਕ 10:00 ਵਜੇ ਦੀ ਲੱਗੀ 6:00 ਵਜੇ ਗਾਣਾ ਕੱਢੀ ਗਈ 6:00 ਵਜੇ ਅਸੀਂ ਇਹ ਤਾਂ ਜਾਣ 12 ਬਾਹਰ ਖੋਲ ਕੇ ਚੜਾਈ ਇਹਨਾਂ ਨੂੰ ਵੀ ਫੋਨ ਕੀਤਾ ਪੇਕਿਆਂ ਨੂੰ ਵੀ ਜਿਹੜੀ ਆਣੀ ਛੱਤ ਮੈਨੂੰ ਪਤਾ ਨਹੀਂ ਕਿਹਨੇ ਡਿੱਗੀ ਉੱਜਾ ਮੈਨੂੰ ਨਹੀਂ ਪਤਾ ਹਨਾ ਉਹ ਛੱਤ ਡਿੱਗ ਪਈ ਤੇ ਹਾਲ ਕਿਸੇ ਨੇ ਦੇਖਤੀ ਹੋਈ ਤੇ ਜਿਹੜੀ ਇਹਦੇ ਹੁੰਦਿਆ ਡਿੱਗ ਪਈ ਇਹਦੀ ਧੀ ਥੱਲੇ ਆ ਗਈ ਸੀ ਉਹ ਵੀ ਧੱਕਾ ਮਾਰਿਆ ਕਿਸੇ ਨੇ ਗੱਲ ਕਿਵੇਂ ਕਰਦੀ ਕਿੱਥੇ ਕਰਦੀ ਹੈ ਗੱਲ ਇਹ ਆ ਚੀਜ਼ ਹੈ ਸਾਡੇ ਘਰੇ ਮੁੰਡਾ ਮੇਰਾ ਨਰਮ ਕੋਈ ਖਰਾਬ ਨਹੀਂ ਕਰਦਾ ਕਹਣੇ ਨਾ ਤੂੰ ਕੀ ਮੰਗਿਆ ਉਹਨੇ ਵੀ ਮੰਗ ਕੇ ਕੁਸੋ ਲੈਦਾ ਇਹਨਾਂ ਤੋਂ ਅਸੀਂ ਆਪਦੀ ਜਿੰਨੀ ਕਰਦੀਆਂ ਓਨੀਆਂ ਖਾਂਦੇ ਆ ਅਸੀਂ ਨਹੀਂ ਕਿਸੇ ਨੂੰ ਅਨਯਾਇਤਾਂ ਕਰਦੇ ਤੇ ਨਾ ਇਹਨੂੰ ਕਰਦੀ ਆ ਇਹ ਗੱਲਾਂ ਮੇਰੀਆਂ ਸੱਚੀਆਂ ਇਹ ਬੋਲ ਵੀ ਸਕਦੀ ਆ ਉਹਨਾਂ ਚਿਹਰੇ ਨਹੀਂ ਬੋਲਦੀ ਜੇ ਆ ਮੇਰਾ ਕੋੜਮ ਹੈ ਇਹ ਹੋਵੇ ਇਹ ਚਤਰਾ ਨਾਲ ਇਹਨੂੰ ਘੁੱਟਦਾ ਹੀ ਤਾਂ ਨਹੀਂ ਬੋਲਦੀ ਤੇ ਮਗਰ ਉਹ ਪਿਓ ਦੀ ਤਾਂ ਜਮਾਉਂਦੀ ਆ ਵੀ ਮੇਰਾ ਪਿਓ ਪਲ ਸਾੜਾ ਜਮਾ ਪਲ ਸਾਲੀਆਂ ਗੱਲਾਂ ਕਰਦੀ ਆ ਸਾਨੂੰ ਆਹੇ ਕਰਤੀ ਆ ਆਸ ਨੂੰ ਇੱਕ ਪੰਚਾਇਤਾਂ ਵੀ ਇਕੱਠੀਆਂ ਹੋਈਆਂ ਮਾਤਾ ਉਹ ਚੈਤਾਂ ਹੋਈਆਂ ਜਦੋਂ ਸੁਣਿਆ ਨਹੀਂ ਜਦੋਂ ਪਹਿਲੀ ਪੰਚਾਇਤ ਹੋਈ ਮੇਰਾ ਚਿੱਤ ਹੋਇਆ ਵੀ ਸਾਡੀ ਰਾਹ ਨ ਮਟ ਜੇ ਵੀ ਇਹਦੇ ਡੈਡੀ ਨੂੰ ਮੈਂ ਕਿਹਾ ਜੀ ਤੁਸੀਂ ਇਹਨੂੰ 2 ਸਾਲ ਲੈ ਜੋ ਇਹ ਕਹਿੰਦੇ ਅਸੀਂ ਨਹੀਂ ਲੈ ਜਾਂਦੇ ਅਸੀਂ ਤਾਂ ਇੱਥੇ ਛੱਡਾਂਗੇ ਮੈਂ ਚੁੱਪ ਕਰ ਗਈ ਕੋਈ ਮੁੰਡਾ ਮੇਰੇ ਅੱਗੇ ਸਲਫਾਸ ਕਾ ਕੇ ਮਰਿਆ ਜੀ ਉਹ ਕਾ ਗਿਆ ਤਾਂ ਫਿਰ ਉਹ ਕੀ ਕਰੂੰਗੀ ਹੈਨਾ ਇਹਨਾਂ ਨੇ ਸਾਥ ਨਹੀਂ ਦਿੱਤਾ ਇਹਨੂੰ ਲੈ ਜਾਂਦੇ 2 ਸਾਲ ਪਾਤੀ ਰੱਖਦੇ ਖੌਰਾ ਇਹਨਾਂ ਦਾ ਰਾਜੀ ਨਾ ਹੋ ਜਾਂਦਾ ਬਹੁਤ ਗੰਦੀਆਂ ਰਿਪੋਰਟਾਂ ਆਏ ਜੇ ਤੂੰ ਮੰਗਾਉਣੀਆਂ ਮੈਂ ਮੰਗਾ ਕੇ ਦੇ ਦੂੰਗੀ ਪਰੋਣੇ ਕੁੜੀਆਂ ਦਾ ਸਾਡਿਆਂ ਨਾਲ ਕਿਸੇ ਦਾ ਰੌਲਾ ਨਹੀਂ ਪਰੋਣੇ ਤਾਂ ਬਿੰਦ ਕਤੋਂ ਲੜ ਪੈਂਦੇ ਤੇ ਬਿੰਦ ਕਤੋਂ ਆ ਜਾਂਦੇ ਆ ਠੀਕ ਆ ਨਾ ਗੱਲ ਤੇ ਸਾਡੀ ਮਦਦ ਤੇ ਵੀ ਫਿਰ ਪਰੋਣੇ ਕਰਾਉਣਗੇ ਇੱਕ ਸਾਡਾ ਮਰ ਗਿਆ ਇੱਕ ਕੋਲੇ ਨਹੀਂ ਰਹਿੰਦਾ ਠੀਕ ਆ ਗਾਲਾਂ ਕੱਢੇ ਹੱਡੀਆਂ ਛਟਗਾਹ ਮੁੰਡੇ ਨੇ ਇੱਥੋਂ ਮੂੰਹ ਫੜ ਲਿਆ ਇਹਦਾ ਉੱਥੇ ਅਸੀਂ ਧਾਰ ਕੱਢੀ ਜਾਈਏ ਸਾਡੀ ਦੂਹਾਂ ਜੀਆਂ ਦੀ ਗੱਲ ਇਹਦੀ ਗੱਲ ਹੀ ਨਾ ਜੋ ਗਾਲਾਂ ਕੱਢਣ ਲੱਗੀਆਂ ਨੇ ਇੱਥੋਂ ਫੜਿਆ ਜਵਾੜਾ ਤੇ 6-7 ਮਾਰੇ ਇਹਦੇ ਮੂੰਹ ਤੇ ਫਿਰ ਇਹਦਾ ਪੁੱਤ ਸੀ ਉਹ ਵੀ ਮਾਰ ਗਿਆ ਫਿਰ ਇਹਦੇ ਢੰਗ ਨਾਲ ਨਹੀਂ ਰਹੀਂਦੀ ਸਾਡੇ ਆਹ ਬੰਨੇ ਹੱਥ ਤੁਸੀਂ ਇੱਥੇ ਕੋਠਾ ਕਾਠਾ ਨਾਲ ਸਾਡੇ ਪਾਉ ਅਸੀਂ ਜਾ ਨਹੀਂ ਸਕਦੇ ਇੱਥੇ ਕਿਸੇ ਨੂੰ ਅਸੀਂ ਜਾ ਸਕਦੇ ਇਹਨੂੰ ਕਦੇ ਇਹ ਬਹਿ ਜਾਂਦੀ ਓ ਮਗਰ ਜੀ ਜੀ ਕਦੇ ਘਰ ਚ ਪਈ ਤੁਸੀਂ ਜਾਣਦੇ ਹੋ ਪਰਿਵਾਰ ਨੂੰ ਤੁਸੀਂ ਗਵਾਂਢੀਓ ਹਾਂਜੀ ਕਿਵੇਂ ਦੇਖਦੇ ਮੈਂ ਇਹਨਾਂ ਦਾ ਵੱਡਾ ਜਵਾਈ ਹਾਂ ਅੱਛਾ ਮੇਰੀ ਸਾਲੇ ਹਾਰ ਹੈ ਜੀ ਜੀ ਜਿਹੜਾ ਤੁਹਾਨੂੰ ਮਾਤਾ ਕਹਿ ਰਹੀ ਆ ਜਿਹੜਾ ਮੈਨੂੰ ਮਾੜਾ ਚੰਗਾ ਕਹਿ ਰਹੀ ਜਿਹੜਾ ਵਜੀ ਦੇ ਬਾਰੇ ਬੋਲ ਰਿਹਾ ਉਹਦੇ ਮਾਪਿਓ ਵੀ ਬੋਲ ਰਹੇ ਆ ਸਾਡਾ ਕੋਈ ਕਸੂਰ ਨਹੀਂ ਕੋਈ ਕਿਹੜਾ ਜੈਤੋ ਹੀ ਰਹਿਣਾ ਜੀ 5 ਸਾਲ ਜੈਤੋ ਹੀ ਰਹਿਣਾ ਮੈਂ ਅੱਡ ਘਰ ਪਾਇਆ ਆ ਆੜ ਮਕਾਨ ਪਾਇਆ ਆ ਜਿਹੜੇ ਬੱਚਿਆਂ ਨੂੰ ਆਦੇ ਬੱਚੀ ਚੱਕੀ ਆ ਉਹ ਮੇਰੇ ਘਰੇ ਪਈ ਆ ਜਾ ਕੇ ਵੇਖੋ ਅਸੀਂ ਮੈਡੀਕਲ ਚੋ ਫਰੀਦਕੋਟੋਂ ਦਵਾਈ ਦਵਾ ਕੇ ਲਿਆਉਣੇ ਨੂੰ ਤੇ ਅਸੀਂ ਰੱਖੀ ਸਿਰਫ ਉੱਥੇ ਗਏ ਆ ਇੱਕ 500 ਰੁਪਏ ਦਾ ਇਹਦੇ ਭਰਾ ਨੇ ਤੇਲ ਪਾਇਆ ਉੱਥੇ ਕਿਸੇ ਨੂੰ ਕੋਈ ਸੀਟੀ ਸਕੈਨ ਕਰਾਈ ਆ ਬੱਚੀ ਦੀ ਆਨਲਾਈਨ ਪੇਮੈਂਟ ਕੀਤੀ ਅਸੀਂ ਕੋਈ ਵੀ ਇਹਨੇ ਇੱਕ 5 ਰੁਪਏ ਵੀ ਦਿੱਤੇ ਹੁਣ ਅਸੀਂ ਆਵਾਜ਼ ਅਸੀਂ ਆਨਲਾਈਨ ਪੇਮੈਂਟ ਕੀਤੀ ਹੈ ਜਿਹੜੇ ਖਾਤੇ ਚ ਗਏ ਉਹ ਤਾਂ ਸ਼ੋ ਹੋਊ ਨਾ ਕਿੱਥੇ ਇਹਦੀ ਬੱਚੀ ਰਹਿੰਦੀ ਆ ਨੇ ਦੁਬਾਰਾ ਉਹਦਾ ਮੂੰਹ ਨਹੀਂ ਵੇਖਿਆ ਨਾ ਇਹਨਾਂ ਦੇ ਮਾਪਿਓ ਨੇ ਇੱਕ ਇਹਦਾ ਭਰਾ ਸੀ ਜਿਹੜਾ ਇੱਥੇ ਉਹ ਜ਼ਰੂਰ ਜਾਣ ਲੱਗਾ ਜਦੋਂ ਕੁੜੀ ਨੂੰ ਘਰੇ ਲਿਆਂਦਾ ਉਹ ਜਾਣ ਲੱਗਾ ਜ਼ਰੂਰ ਆਇਆ ਮੈਂ ਉਹਨਾਂ ਖੜੀ ਤੇਰੇ ਨਾਲ ਸਾਡਾ ਕੋਈ ਰੋਲ ਨਹੀਂ ਜੀਆ ਉਹਨਾਂ ਦੋਵਾਂ ਜੀਆ ਦੀ ਲੜਾਈ ਆ ਉਹ ਜਿਵੇਂ ਮਰਜੀ ਆ ਤੂੰ ਘਰੇ ਆ ਪਤਾ ਲੈਣ ਆਉਂਦਾ ਜਾਂ ਕਿ ਤੇਰਾ ਪਿਓ ਵੀ ਆ ਜਾਂਦਾ ਮੈਂ ਕਹਿੰਦਾ ਸੀ ਕਿਸੇ ਦੇ ਗੱਲ ਨਹੀਂ ਪੈਂਦੇ ਸੀ ਸਾਨੂੰ ਕੀ ਲੋੜ ਆ ਜੀ ਸਾਨੂੰ ਮੰਨ ਲਾ ਵੀ ਇਹਦਾ ਘਰ ਵਸਦਾ ਚੰਗਾ ਲੱਗਦਾ ਕਿ ਉਜੜਿਆ ਚੰਗਾ ਲੱਗਦਾ ਅਸੀਂ ਅਗਲਾ ਇਹ ਸਮ ਸਾਲੇ ਸਹੁਰੇ ਵਰਤਨ ਵਾਸਤੇ ਹੁੰਦੇ ਆ। ਹੂੰ ਹੂੰ। ਛੇ ਕਿਹਾ ਨਾ ਵੀ ਜੇ ਇਹ ਚੰਗੀ ਭਲੀ ਰਵੇ ਵਧੀਆ ਇਹਨਾਂ ਨੂੰ ਵੀ ਅਸੀਂ ਇਹ ਚਾਹੁੰਦੇ ਸੀ ਵੀ ਜੇ ਇਹ 2 ਸਾਲ ਉੱਥੇ ਰਹਿ ਜਾਂਦੀ ਹੋ ਸਕਦਾ ਵੀ ਉਹ ਮੰਦਾ ਦੂਰ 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 ਹੋ ਕੇ ਰਾਜਨਾਵਾ ਹੀ ਹੋ ਜਾਂਦਾ। ਤੇ ਪਰ ਇਹਨਾਂ ਨੇ ਰਾਜਨਾਵਾ ਕਿੱਥੇ? ਇਹ ਤਾਂ ਹੋਰ ਵਿਗੜ ਕੇ ਤਿਗੜਦੇ ਰਿਹਾ ਫੇਰ ਵੀ ਅਸੀਂ ਇਹਨੂੰ ਮੇਰੇ ਸਾਲੇ ਨੇ ਵੀ ਆਖਿਆ ਵੀ ਚੱਲ ਜੇ 2 ਮਹੀਨੇ 3 ਮਹੀਨੇ ਇਹਨਾਂ ਦੇ ਆ ਪਰਿਵਾਰ ਬੈਠਾ ਉਹਨਾਂ ਨੂੰ ਆਖਿਆ ਵੀ ਇਹਨੂੰ 2-3 ਮਹੀਨੇ ਅੰਦਰ ਬਹਿ ਕੇ ਵਿਖਾ ਦੇ। ਇਹ ਆਹਦੇ ਵੀ ਬਹਿ ਜੂਗੀ। ਬਹਿਣਾ ਕੀ ਸੀ? ਮੇਰੇ ਨਾਲ 10-11 ਵਜੇ ਗਏ ਇੱਥੋਂ। ਤੇ 12 ਵਜੇ ਤੋਂ ਮਗਰੋਂ ਬੱਸੇ ਬਾਹਰ ਹੂੰ 2 ਘੰਟੇ ਬਾਅਦ ਤੇ ਫਿਰ ਉਹਦੇ 10 ਵਜੇ ਅਸੀਂ ਕੀ ਕੀ ਕ ਕੀ ਕਹਦਾਂਗੇ ਵੀ ਅਸੀਂ ਇਹ ਦਰਾਂ ਲਾਜੀਨਾਮਾ ਕਰਾ ਦੀ ਜਿਹੜਾ ਬੰਦਾ 2 ਘੰਟੇ ਨਹੀਂ ਘਰੇ ਟਿਕ ਸਕਦਾ ਉਹਦੇ ਦੋ ਹੀ ਬੱਚੇ ਆ ਦੋਨਾਂ ਨੂੰ ਇਹਨਾਂ ਦੇ ਦਾਦਾ ਦਾਦੀ ਪਾਲਦੇ ਆ ਰੋਟੀ ਪਾਣੀ ਉਹ ਕਮਾਉਂਦੇ ਆ ਜਿਹੜਾ ਤੀਜਾ ਬੱਚਾ ਉਹ ਵੀ ਇੱਥੇ ਆਉਂਦਾ ਉਹ ਵੀ ਹੋ ਸਕਦਾ ਹੁਣ ਜਿਹੜਾ ਅੱਜ ਨਾਲ ਨਹੀਂ ਨ ਆਇਆ ਉਹ ਕਿਸੇ ਕਿਸੇ ਕਾਰਨ ਵਾਲੀ ਰਹਿ ਗਿਆ ਉਹ ਨਹੀਂ ਉਹ ਰਹਿੰਦਾ ਨਹੀਂ ਉਹ ਜਵਾਕ ਉਹ ਵੀ ਇੱਕ ਛੇ ਦੇ ਦਾਦਾ ਜੀ ਬਾਕੀ ਆ ਬੈਨਾਂ ਦਾ ਥਾਂ 10 ਮਰਲੇ ਥਾਂ ਮੇਰੇ ਸਹੁਰੇ ਨੇ ਆਪ ਮੁੱਲ ਲਿਆ ਉਹਨੇ ਕੋਈ ਦਾਦੇ ਦਾਦੀ ਨਹੀਂ ਨਹੀਂ ਦਿੱਤਾ ਉਹ ਜਿਹੜੀ ਜਗ੍ਹਾ ਨਾ ਤਾਂ ਇਹਦੇ ਵਿੱਚ ਬਹੂ ਦਾ ਹੱਕ ਆ ਨਾ ਮੁੰਡੇ ਦਾ ਹੱਕ ਆ ਜਿਹੜੀ ਗੱਲ ਇਹ ਆ ਵੀ ਇਹ ਦਾਦਾ ਦਾਦੀ ਤੇ ਦੋ ਪੋਤੇ ਆ ਨਾ ਦੋ ਬੱਚੇ ਆ ਮੈਂ ਤਾਂ ਇਹਨਾਂ ਨੂੰ ਇਹ ਗੱਲ ਆਖੀ ਆ ਵੀ ਮੁੱਕਦੀ ਵੀ ਜਿਹੜੇ ਦੋ ਦੋ ਮਰਲੇ ਆਉਂਦੇ ਨਾ ਉਹਦੇ ਪੋਤਿਆਂ ਦੇ ਨਾਂ ਕਰਾ ਦਿਓ ਭਲਾ ਇਹ ਉੱਥੇ ਬੈਠੇ ਜਿੱਥੇ ਮਰਜ਼ੀ ਬੈਠੇ ਜਿਹੜੇ ਇਹਨੂੰ ਦੋ ਮਰਲੇ ਛੱਡਨੇ ਆ ਨਾ ਉਹਦੇ ਪੋਤਿਆਂ ਦੇ ਨਾਂ ਕਰਾਉਣੇ ਆ ਉਹ ਛੱਡ ਦਿਓ ਦੂਜਾ ਉਹਦਾ ਵੇਚ ਕਿਤੇ ਜਿੱਥੇ ਮਰਜੀ ਜਾਉ ਤੇ ਹਮ ਨਾ ਤਾਂ ਥਾਣੇ ਮੁੰਡੇ ਨੇ ਰੋਟੀ ਦੇਣੀ ਤੇ ਬੈਠੇ ਤਾਂ ਹੁਣ ਵੀ ਸਾਡੇ ਘਰੇ ਆਈ ਹਮ ਆ ਛੱਤ ਡੇਕੀ ਵੀ ਤੇ ਸਾਡੇ ਘਰੇ ਆ ਹਮ ਜੇ ਚੱਕਿਆਗੇ ਤਾਂ ਅਸੀਂ ਕਿਸੇ ਦਾ ਮਾੜਾ ਕਰਤਾ ਹਮ ਇੱਥੇ ਕੱਲ ਨੂੰ ਅਗਲਾ ਨਾਮ ਲਖਾ ਦਿੰਦਾ ਫੇ ਫਲਾਨਾ ਪਲੌਣਾ ਮਾੜਾ ਫਲਾਨੀ ਕੁੜੀ ਮਾੜੀ ਹੈ ਹਮ ਹਮ ਇਹਦੇ ਤੁਸੀਂ ਆਪ ਹੀ ਦੱਸ ਦੋ ਵੀ ਤੁਸੀਂ ਨਹੀਂ ਸਿਆਣੇ ਆ ਹਮ ਹਮ ਵੀ ਇਸ ਤਰ੍ਹਾਂ ਨਹੀਂ ਇਹਨਾਂ ਦਾ ਸਹੀ ਇਨਸਾਫ ਮਿਲਣਾ ਚਾਹੀਦਾ ਇਹਨਾਂ ਨੂੰ ਪਹਿਲੀ ਗੱਲ ਕੋਰਟ 'ਚ ਕੇਸ ਚੱਲਦਾ ਜਿਨ੍ਹਾਂ 'ਚ ਕੋਰਟ 'ਚ ਫੈਸਲਾ ਨਹੀਂ ਹੁੰਦਾ ਉਹਨਾਂ 'ਚ ਨਾ ਕੋਈ ਕਮਰਾ ਪਾਵੇ ਉੱਥੇ ਨਾ ਕੋਈ ਗਾਰੰ ਗ੍ਰਾਂਟ ਵੀ ਬੇਸ਼ੱਕ ਨਾ ਮਿਲੇ ਉਹਨਾਂ ਨੂੰ ਕੋਈ ਗ੍ਰਾਂਟ ਨਹੀਂ ਮਿਲਣੀ ਚਾਹੀਦੀ ਮੈਂ ਤਾਂ ਕਿਉਂਕਿ ਕੋਈ ਨਹੀਂ ਜਿਹਦੇ ਪਹੁੰਚ ਹੋਈ ਤਾਂ ਉਦੋਂ ਆਪਣੇ ਇੱਕ ਕਮਰਾ ਵੀ ਬਣ ਜੇ ਤੁਸੀਂ ਭੂਆ ਮਾਤਾ ਹਾਂਜੀ ਕਿਵੇਂ ਲੱਗਦਾ ਜਿਹੜਾ ਪਰਿਵਾਰ ਦੇ ਵਿੱਚ ਵਜ੍ਹਾ ਹਸਤਾ ਵਸਤਾ ਪਰਿਵਾਰ ਚ ਮੈਂ ਵੀ ਇੱਕ ਗੱਲ ਕਰਨਾ ਚਾਹੁੰਨੀ ਆ ਵੀ ਪਹਿਲੀ ਗੱਲ ਮੰਨ ਕੇ ਚੱਲ ਵੀ ਜਿਵੇਂ ਪ੍ਰੋਣਾ ਹੁਣ ਬੋਲਦਾ ਠੀਕ ਆ ਇਹਦਾ ਬੋਲਣ ਦਾ ਹੱਕ ਨਹੀਂ ਹੈਗਾ ਠੀਕ ਆ ਤੂੰ ਸੱਸ ਸਹੁਰੇ ਦੀ ਮਦਦ ਕਰ ਸਕਦਾ ਕਰ ਸਕਦੇ ਦੁਨੀਆ ਹੀ ਕਰਦੀ ਐ ਪਰ ਜਿਵੇਂ ਮਦਦ ਤਾਂ ਆਪਾਂ ਕਰਦੇ ਨੇ ਉਸ ਲੋਟ ਕਰੀਦੀ ਆ ਮਦਦ ਐ ਨਹੀਂ ਆਪਾਂ ਕਹਿ ਸਕਦੇ ਤੈਨੂੰ ਕੁਝ ਮਿਲ ਨਹੀਂ ਸਕਦਾ ਤੈਨੂੰ ਕੁਝ ਐ ਨਹੀਂ ਹੋ ਸਕਦਾ ਉਹ ਗੱਲਾਂ ਆਪਾਂ ਨਹੀਂ ਕਹਿ ਸਕਦੇ ਠੀਕ ਆ ਨਾ ਜਿਹੜੀ ਗੱਲ ਰਾਹ ਸਿਰਦੀ ਹੁੰਦੀ ਆ ਜਿਹੜੇ ਦੋ ਬੰਦੇ ਹੁੰਦੇ ਉਹ ਆਪਾਂ ਗੱਲ ਸੁਧਾਰਨ ਵਾਸਤੇ ਹੁੰਨੇ ਆ ਕਿ ਵਿਗਾੜਨ ਵਾਸਤੇ ਹੁੰਨੇ ਆ ਠੀਕ ਹੈ ਨਾ ਉਹ ਤੁਸੀਂ ਮੰਨ ਲਾ ਜੇ ਆਪਾਂ ਥਾਂ ਮਾਰ ਪਿਓ ਲੈਂਦੇ ਆ ਮੋਲੀ ਲੈਨੇ ਅਸੀਂ ਮੇਰੇ ਵੀ ਬੱਚੇ ਆ ਮੇਰੀਆਂ ਵੀ ਨੂੰਹਾਂ ਮੈਂ ਵੀ ਮੋਲ ਲੈ ਕੇ ਦਿੱਤਾ ਕਿਹਨੂੰ ਦੇਉਂਗੀ ਮੈਂ ਆਪਣੇ ਬੱਚਿਆਂ ਨੂੰ ਦੇਉਂਗੀ ਨਾ ਜਮਾਈਆਂ ਤਾਂ ਤਾਂ ਹੱਕ ਨਹੀਂ ਨਾ ਮੇਰਾ ਜਵਾਈ ਕਹਿ ਸਕੇ ਵੀ ਮਾਤਾ ਤੇਰਾ ਥਾਂ ਤੂੰ ਵੇਚ ਦੇ ਜਿਹੜੇ ਤੇਰੇ ਪੋਤਿਆਂ ਨੂੰ ਹੀ ਸੌਂਦਾ ਤੂੰ ਲੈ ਲਾ ਮੇਰੇ ਦਾ ਵੀ ਇਹ ਕੋਈ ਗੱਲ ਹੈ ਇਹਨੂੰ ਮੰਨ ਕੇ ਚੱਲ ਜੇ ਕੋਈ ਜੱਜ ਚ ਹੈ ਕੋਈ ਕੋਰਟ ਦੇ ਵਿੱਚ ਕੇਸ ਚੱਲਦਾ ਇਹਦਾ ਠੀਕ ਹੈ ਨਾ ਉਹ ਕਹਿ ਸਕਦਾ ਵੀ ਜਾਵੜੋ ਬਾਕੀ ਜਿਹੜੇ ਪ੍ਰਾਉਣਾ ਤੁਹਾਡੇ ਨੁਕਸਾਨ ਹੋ ਗਏ ਸੀ ਛੱਤ ਡਿੱਗ ਪਈ ਸੀ ਉਹਦਾ ਵੀ ਅੱਜ ਫਰਜ ਬਣਦਾ ਸੀ ਬੰਦਿਆਂ ਦੇ ਵਿੱਚ ਆਉਣ ਦਾ ਕਨੇ ਸੀਗਾ ਉਹ ਵੀ ਵਿਆਹ ਕੇ ਲੈ ਕੇ ਆਇਆ ਸੀ ਕੋਈ 4 ਸਾਲ 5 ਸਾਲ ਤੱਕ ਨਾਲ ਕੱਟੇ ਹੀ ਹੋਏ ਹੋਣਗੇ ਅਕਸਰ ਨੂੰ ਬੱਚੇ ਵੀ ਹੋਏ ਉਹਦੇ ਹੂੰ ਹੂੰ ਅੱਜ ਇਹ ਮਾੜੀ ਅੱਜ ਤਾਂ ਜਦੋਂ ਇਹਨਾਂ ਨੇ ਬਣਾਤੀ ਇਹ ਜਵੇਂ ਹੀ ਮਾੜੀ ਆ ਜਵੇਂ ਹੀ ਮਾੜੀ ਆ ਪਰ ਜਿਹੜਾ ਇਹਨਾਂ ਦਾ ਬੇਟਾ ਲੈ ਕੇ ਬਠੰਡੇ ਦੇ ਵਿੱਚ ਘੁੰਮਦਾ ਤੁਰਿਆ ਫਿਰਦਾ ਉਹ ਕਿਸੇ ਦੇ ਯਾਦ ਨਹੀਂ ਗੱਲ ਇਹ ਵੀ ਘੁੰਮਦੀ ਫਿਰਦੀ ਆ ਅਸੀਂ ਕਹਤਾ ਵੀ ਦੋਨੇ ਕੋਈ ਤੂੰ ਕਹਿ ਨਹੀਂ ਸਕਦੀ ਨਹੀਂ ਨਹੀਂ ਇਹ ਕਹਿ ਨਹੀਂ ਸਕਦੀ ਮੁੰਡੇ ਦੀ ਮਾਂ ਵੀ ਨਹੀਂ ਕਹਿ ਸਕਦੀ ਧੀ ਦੀ ਮਾਂ ਵੀ ਨਹੀਂ ਕਹਿ ਸਕਦੀ ਵੀ ਮੇਰੀ ਧੀ ਚੰਗੀ ਉਹਨੇ ਤਾਂ ਕਹਿ ਹੀ ਦਿੱਤਾ ਸੀ ਕੁੜੀ ਦੀ ਮਾਂ ਨੇ ਤਾਂ ਕਹਦਾ ਵੀ ਕੁਝ ਗਲਤੀਆਂ ਸਾਡੀ ਕੁੜੀ ਦੀਆਂ ਵੀ ਹੈਗੀਆਂ ਮੈਂ ਕਹਣੀ ਵੀ ਅਸੀਂ ਕਹਿ ਨਹੀਂ ਸਕਦੇ ਵੀ ਨਾ ਇਹ ਮੁੰਡੇ ਨੂੰ ਕਹਣ ਸਿਆਣੀ ਨਾ ਅਸੀਂ ਆਪਣੀ ਕੁੜੀ ਨੂੰ ਕਹਿ ਸਕੀ ਸਿਆਣੀ ਜੀ ਠੀਕ ਹੈ ਇਹ ਗੱਲ ਹੁਣ ਸਰ ਕਹਤੀ ਸੀ ਵੀ ਜਿਹੜੇ 700 ਰੁਪਏ ਦਾ ਕੋਈ ਗਲਤੀ ਨਿਕੀ ਲਾਦਾ ਪਰਮੀ ਨੇ ਵੀ ਇਹ ਕਹਿ ਰਿਹਾ ਹੈ ਕਿ ਕੁਝ ਗਲਤੀਆਂ ਤੁਹਾਡੀਆਂ ਵੀ ਬਹੁਤ ਜ਼ਿਆਦੀ ਵੱਡੀਆਂ ਵੀਰੇ ਤੁਸੀਂ ਮੈਨੂੰ ਐ ਦੱਸੋ ਜਦੋਂ ਕੋਈ ਘਰੋਂ ਕੁਸ ਲਿਆ ਕੇ ਖਾਣ ਨੂੰ ਦਿੰਦਾ ਨਹੀਂ ਤੇ ਬੁੜੀ ਕਿੱਥੇ ਜਾਊਗੀ ਤੁਸੀਂ ਮੈਨੂੰ ਵੱਡੇ ਹੋ ਬੁੜੀ ਜਾਊ ਕਿੱਥੇ ਹੁਣ ਛੱਤ ਆ ਛੱਤ ਦੀ ਗੱਲ ਲਾਉਣੀ ਹੈ ਮੈਂ ਛੱਤ ਨੂੰ ਮੈਂ ਆਪਣੇ ਮਾਪਿਆਂ ਦਾ ਸਹਾਰਾ ਲੈ ਕੇ ਪਾਉਂਗੀ ਮੇਰਾ ਪਰਿਵਾਰ ਪਿੱਛੇ ਆਇਆ ਤੇ ਮੈਂ ਖਾऊं ਕਿੱਥੋਂ ਜਦੋਂ ਮੈਂ ਇਥੇ ਕੱਲੀ ਸੀ ਉਦੋਂ ਮੈਂ ਖਾਂਦੀ ਕਿੱਥੋਂ ਮੈਨੂੰ ਗਮਰਾਹ ਕੀਤਾ ਜਾ ਰਿਹਾ ਮੈਨੂੰ ਮੇਰਾ ਬੰਦਾ ਇਨਸਾਫ ਦਵਾਇਆ ਜਾਵੇ ਠੀਕ ਆ ਇਹਦਾ ਜ਼ਿੰਮੇਵਾਰ ਮੇਰੀ ਸੱਸ ਤੇ ਸਹੁਰਾ ਤੇ ਨੰਦੋਈਆ ਤੇ ਨਨਾਨਾ ਵੀਰੇ ਮੈਂ ਹਣ ਇਨਸਾਫ ਲੈ ਕੇ ਛੱਡੂਗੀ ਜੋ ਮੈਨੂੰ ਕੁਝ ਇਸ ਘਰ ਇਹ ਹੋ ਗਿਆ ਜ਼ਿੰਮੇਵਾਰ ਇਹਨਾਂ ਦਾ ਸਾਰਾ ਪਰਿਵਾਰਾ ਮੁੰਡੇ ਦਾ ਤੇ ਬਹੂ ਦਾ ਬਹੁਤ ਚਿਰ ਦਾ ਕਲੇਸ਼ ਚੱਲ ਰਿਹਾ ਇਹ ਆਵਾਜ਼ ਨਹੀਂ ਆਉਂਦੀ ਮੁੰਡਾ ਵੀ ਰੋ ਰੋ ਕੇ ਥੱਕ ਗਿਆ ਤੇ ਅਸੀਂ ਵੀ ਰੋ ਰੋ ਕੇ ਥੱਕ ਗਏ ਪਰ ਇਹਨੇ ਸਾਡੀ ਇੱਕ ਨਹੀਂ ਸੁਣੀ ਨਾਇਨੇ ਮੁੰਡੇ ਦੀ ਸੁਣੀ ਇਹਨਾਂ ਦੀ ਵਿਗੜੀ ਕਿੱਥੋਂ ਇਹਦੇ ਕੋਲੇ 26 ਰਿਕਾਰਡ ਨੇ ਇਹਦੀਆਂ ਗੈਰ ਬੰਦਿਆਂ ਨਾਲ ਮੁੰਡੇ ਨੇ ਫੜ ਲੀਆਂ ਇਹਦੇ ਫੋਨ ਦੇ ਵਿੱਚੋਂ ਉਹ ਰਿਕਾਰਡਿੰਗਾਂ ਨੇ ਸਾਰਾ ਜਿਹੜਾ ਚੱਕਰ ਪਾਇਆ ਜਿਹੜਾ ਚਾਨਣਾ ਮੂਰੇ ਲਿਆਤਾ ਵੀ ਇਹ ਬਹੁਤ ਮਤਲਬ ਗਲਤ ਲੈਣ ਤੇ ਚੱਲ ਪਈ ਤੇ ਉਹਨੇ ਉਸ ਦਿਨ ਤੋਂ ਇੱਕ ਇੱਕ ਮਨ ਬਣਾ ਲਿਆ ਵੀ ਮੈਂ ਤੈਨੂੰ ਨਹੀਂ ਬੁਲਾਉਣਾ ਮੈਂ ਤਾਂ ਤੇਰੇ ਤੇ ਤਲਾਕ ਦਾ ਤਲਾਕ ਦਾ ਕੇਸ ਕਰਨਾ ਇਹਨਾਂ ਦਾ ਹੁਣ ਤਲਾਕ ਦਾ ਕੇਸ ਚੱਲੀ ਜਾਂਦਾ ਸਾਨੂੰ ਇਹ ਅਸੀਂ ਹਜੇ ਇਹਨੂੰ ਕੋਈ ਜਗ੍ਹਾ ਨਹੀਂ ਨਾ ਸੀ ਇਹਨੂੰ ਜਗ੍ਹਾ ਦਈਏ ਨਾ ਸੀ ਮੁੰਡੇ ਨੂੰ ਦਈਏ ਇਹਨਾਂ ਦਾ ਆਵੀ ਤੇ ਦੋਨਾਂ ਜੀਆ ਦਾ ਰੌਲਾ ਸਾਡੇ ਨਾਲ ਤਾਂ ਰੌਲਾ ਨਹੀਂ ਸੀ ਪਰ ਇਹ ਸਾਨੂੰ ਜਿਹੜੀਆਂ ਗਾਲਾਂ ਕੱਢਦੀਆਂ ਨਾ ਉਹ ਸਾਨੂੰ ਬਹੁਤ ਅਫਸੋਸ ਦੀ ਗੱਲ ਆ ਕਿ ਐਨੀਆਂ ਭੈੜੀਆਂ ਗਾਲਾਂ ਕੱਢਦੀ ਆ ਕਿ ਬੰਦਾ ਵੀ ਗਾਲ ਨਹੀਂ ਕੱਢ ਸਕਦਾ ਕੰਨ ਕੋੜੇ ਜਾਂਦੇ ਆ ਸੁਣਦਿਆਂ ਤੋਂ ਪੁਲਿਸ ਮੁਲਾਜ਼ਮਾਂ ਜਿਹੜਾ ਨਾ ਉਹ ਵੀ ਇੰਨੀ ਗੰਦੀ ਗਾਲ ਨਹੀਂ ਕੱਢਦਾ ਕੋਈ ਮਾਂ ਭੈਣ ਦੀ ਕੱਢਦਾ ਪਰ ਇਹ ਇਹ ਨਹੀਂ ਪਤਾ ਵੀ ਇੱਕ ਗਾਲ ਦੇ ਵਿੱਚ ਕਿੰਨੀਆਂ ਗਾਲਾਂ ਕੱਢ ਜਾਂਦੀ ਆ ਜਿਹੜੀ ਇਹ ਪਤਾ ਨਹੀਂ ਸਿੱਖੀ ਕਿੱਥੋਂ ਆ ਸਾਡੇ ਘਰ ਦੇ ਵਿੱਚ ਕੋਈ ਗਾਲ ਨਹੀਂ ਸੀ ਅੱਜ ਜਿਹੜਾ ਇਹਦੇ ਨਾਲ ਮੁੰਡਾ ਉਹ ਵੀ ਫਿਰ ਜਦੋਂ ਇਹ ਇਹ ਗੰਦਾ ਮੰਦਾ ਬੋਲਦੀ ਆ ਤੇ ਉਹਦੇ ਵੀ ਮਨ ਚ ਉਹ ਆ ਉਹ ਵੀ ਫਿਰ ਇਹਨੂੰ ਇਹੋ ਜੀ ਗੱਲ ਸੁਣਾਉਂਦਾ ਜਿਹੜੀ ਇਹ ਤਾਂ ਚੱਕੀ ਤੇਰੀ ਨਹੀਂ ਜਾਂਦੀ ਜੀ ਇਹਦੇ ਨਾਲ ਰਹਿੰਦਾ ਨਾਲੇ ਉਹ ਰਹਿੰਦਾ ਕੀ ਆ ਚਾਹ ਪਾਣੀ ਸਾਡੇ ਕੋਲੋਂ ਪੀਂਦਾ ਤੜਕੇ ਕੀਰਾਂ ਦੇ ਕੋਲੋਂ ਚਾਹ ਪੀ ਕੇ ਫਿਰ ਉਹ ਰੋਟੀ ਸਾਡੇ ਕੋਲੋਂ ਇਹਨੇ ਤਾਂ ਉੱਠ ਜਾਣਾ ਹੁੰਦਾ ਜਦੋਂ ਇਹ ਆਉਂਦੀ ਆ ਨਾ ਸ਼ਾਮ ਨੂੰ ਤੇ ਉਦੋਂ ਇਹਨੇ ਆਵਾਜ਼ ਮਾਰਨੀ ਜਾਂ ਫੋਨ ਲਾਉਣਾ ਉਦੋਂ ਉਹਨੇ ਜਾਣਸਾਰ ਇਹ ਜੀ ਇਹਨੇ ਜਦੋਂ ਉਹਨੂੰ ਸੱਦਣਾ ਇਹ ਜੀ ਉਹਨੂੰ ਗੱਲ ਕਹਿਣੀ ਆ ਜਿਹੜੀ ਕਿ ਚੱਕੀ ਧਰੀ ਨਾ ਜਾਵੇ ਕਿਸੇ ਤੋਂ ਸੁਣੀ ਨਾ ਜਾਵੇ ਕੰਨ ਕੋੜੇ ਜਾਂਦੇ ਆ ਕਿਉਂਕਿ ਕਿਉਂਕਿ ਸਾਡੇ ਘਰ ਚ ਤਾਂ ਕਾਲ ਮੈਂ ਲਈ ਅੱਜ ਤੱਕ ਆਪਦੇ ਟੱਬਰ ਨੂੰ ਗਾਲ ਨਹੀਂ ਦਿੱਤੀ ਕਿਸੇ ਬੇਟੇ ਨੂੰ ਬੇਟੀ ਨੂੰ ਮੈਂ ਗਾਲ ਨਹੀਂ ਦਿੱਤੀ ਮੈਂ ਜਾਣਦਾ ਹੀ ਨਹੀਂ ਵੀ ਗਾਲ ਕਿਵੇਂ ਹੁੰਦੀ ਆ ਪਰ ਇਹਨੇ ਸਾਡੇ ਘਰ ਦੇ ਵਿੱਚ ਇਹ ਜੀ ਗਾਲ ਲਿਆਤੀ ਜਿਹੜੀ ਕਿ ਅਸੀਂ ਹੁਣ ਸਾਡੇ ਆਮ ਜਿਵੇਂ ਆਪਾਂ ਮੰਨ ਲਓ ਵੀ ਆਪਾਂ ਪਾਣੀ ਪੀ ਲਿਆ ਤੇ ਇਹ ਜੀ ਗਾਲ ਕੱਢ ਲਈ ਸਾਡੇ ਘਰ ਦੇ ਵਿੱਚ ਹੁਣ ਇਹ ਮਾਉਲ ਬਣਿਆ ਹੋਇਆ ਇਨੇ ਸਾਡਾ ਨਾ ਸਾਰਾ ਘਰ ਦਾ ਟਾਂਚਾ ਵਿਗਾੜਤਾ ਵਿਆਹ ਹੀ ਤਾਂ ਅਸੀਂ ਬਹੁਤ ਚਾਹਾਂ ਨਾਲ ਸੀ ਪਰ ਸਾਡੇ ਜਿਹੜੇ ਨਾ ਸਾਰੇ ਚਾ ਜਿਹੜੇ ਵਿੱਚੇ ਰਹਿ ਗਏ ਜਦੋਂ ਕਿ ਇਹ ਸਾਡੇ ਮਤਲਬ ਪੁੱਠਿਆਂ ਕੰਮਾਂ ਤੇ ਹੋ ਗਈ